ਸ਼ੋਰੂਮ ਹੈ Fanostyle, ਪਰ ਇਹਦੀ ਕਹਾਣੀ ਇਹ ਹੈ ਕਿ ਸ਼ੁਰੂਆਤ ਇਹਦੀ ਕੀਤੀ ਗਈ ਸੀ ਇੱਕ ਸੂਟ ਤੋਂ। Can you imagine ਕਿ ਇੱਕ ਸੂਟ ਤੇ ਇੱਕ ਕਸਟਮਰ ਤੋਂ ਇਹਦੀ ਸ਼ੁਰੂਆਤ ਹੋਈ ਸੀ।
ਸੋ ਉਸ ਤੋਂ ਬਾਅਦ ਮੈਂ ਰਿਚ ਡੈਡ ਪੂਅਰ ਡੈਡ ਪੜ੍ਹੀ ਤਾਂ ਮੈਨੂੰ ਪਤਾ ਲੱਗਿਆ ਕਿ ਯਾਰ ਜੌਬ ਹੀ ਇਕੱਲੀ ਚੀਜ਼ ਨਹੀਂ। ਚੈਨਲ ਬਣਾਇਆ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ bolly holly baba, ਉਹਨੂੰ ਬਹੁਤ ਸਾਰਿਆਂ ਨੇ ਪਿਆਰ ਦਿੱਤਾ।
ਬਿਲਕੁਲ।
ਆਪਣੇ ਲਗਭਗ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਹੀ ਇੱਕ ਲੱਖ ਤੋਂ ਜ਼ਿਆਦਾ ਫਾਲੋਅਰ ਹੋ ਗਏ, ਆਪਾਂ ਨੂੰ ਸਿਲਵਰ ਪਲੇ ਬਟਨ ਮਿਲਿਆ, ਹਨਾ।
ਜੀ ਜੀ। ਕੀ ਬਾਤ ਹੈ।
ਸਭ ਕੁਝ ਹੈਂਡ ਵਰਕ ਤੇ ਬਣ ਰਿਹਾ ਜੀ।
ਦਬਕਾ ਵਰਕ ਕਰ ਰਹੇ ਹੋ ਨਾ ਆਪ?
ਹਾਂਜੀ ਹਾਂਜੀ ਹਾਂਜੀ, ਦਬਕਾ ਕਰ ਰਿਹਾ ਜੀ ਸਾਰੇ ਬਰੇਲੀ ਦੇ। ਆ ਦੇਖੋ ਹੁਣ ਨਵਾਂ ਇੱਕ ਲਹਿੰਗਾ ਤਿਆਰ ਹੋ ਰਿਹਾ ਜੀ, ਬ੍ਰਾਈਡਲ ਲਹਿੰਗਾ ਜੀ।
ਯੂਪੀ ਦੇ ਨੇ। ਹੂੰ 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 ਹੂੰ।
ਉਹ ਭੈਣ ਆਏ ਆ ਅਬਰੋਡ ਤੋਂ ਹੀ ਆਏ ਆ, ਅਮਰੀਕਾ ਤੋਂ, ਉਹਨਾਂ ਦਾ ਲਹਿੰਗਾ ਬਣ ਰਿਹਾ ਜੀ ਇਹ।
ਜੀ ਜੀ। ਕੀ ਬਾਤ।
ਐਡਿਟ ਨਵਨੀਤ ਕਰਦੀ ਸੀ ਵੀਡੀਓ, ਪਹਿਲਾਂ ਮੈਂ ਕਰਦਾ ਸੀਗਾ ਜਦੋਂ, ਫਿਰ ਉਦੋਂ ਮਤਲਬ ਗਰੋਥ ਇੰਨੀ ਜ਼ਿਆਦਾ ਫਾਸਟ ਨਹੀਂ, ਉਹ ਸਾਰਾ ਮੈਂ ਸਿਖਾਇਆ ਉਹਨਾਂ ਨੂੰ।
ਓਕੇ। ਤੇ ਮੈਮ ਨੇ ਕੀ ਐਡੀਟਿੰਗ ਦਾ ਕੰਮ ਸਿੱਖਿਆ ਸੀ ਤੁਹਾਡੇ ਤੋਂ? ਤੁਹਾਡੇ ਤੋਂ ਸਿੱਖ? ਅੱਛਾ।
ਹਾਂ, ਪਹਿਲਾਂ ਮੈਂ ਲੈਪਟਾਪ ਤੇ ਕਰਦਾ ਸੀਗਾ। ਤਾਂ ਸਾਨੂੰ ਪ੍ਰੋਬਲਮ ਆਉਣੀ ਕਿ ਅਸੀਂ ਹੁਣ ਸੂਟ ਇਹ ਕਿੱਥੋਂ ਦਈਏ, ਸਿੰਗਲ ਪੀਸ ਆ ਨਾ, ਕਿੱਦਾਂ ਲਿਆ ਕੇ ਦਈਏ, ਕੀ ਕਰੀਏ, ਜਾਂ ਮਾਰਕੀਟ 'ਚੋਂ ਪੁੱਛਣਾ
ਹਾਂ। ਹੂੰ ਹੂੰ
ਵੀ ਤੈਨੂੰ ਇੰਨਾ ਸੂਟਾਂ ਦਾ ਸ਼ੌਂਕ ਵੀ ਆ।
ਹੂੰ
ਉਹਦੀ ਚੁਆਇਸ ਇੰਨੀ ਵਧੀਆ, ਲੋਕੀ ਦੋ ਦੋ ਘੰਟੇ ਲਾ ਕੇ ਸੂਟ ਪਸੰਦ ਕਰਦੇ ਆ ਨਾ।
ਹੂੰ।
ਉਹਨੇ ਸ਼ਾਪ ਤੇ ਵੀ ਕਿਸੇ ਤੇ ਵੀ ਜਾਣਾ ਤਾਂ ਉਹਨੇ ਦੋ ਮਿੰਟਾਂ 'ਚ ਸੂਟ ਪਸੰਦ ਕਰ ਲੈਣਾ। ਮੈਂ ਉਹਨੂੰ ਕਹਿਣਾ ਵੀ ਤੁਸੀਂ ਸੂਟ ਦੇਖਦੇ ਤਾਂ ਹੈ ਨਹੀਂ ਗੇ, ਹਨਾ।
ਹਾਂਜੀ। ਹੂੰ ਹੂੰ।
ਮੱਖਣ ਬਰਾੜ ਨੇ ਵੀ ਕਿਹਾ, ਨਹੀਂ ਉਹ ਲੱਭਿਆ ਹੁਸਨ ਪੰਜਾਬ ਜਿਹਾ, ਨਾ ਉਹ ਫੁੱਲ ਤੇ ਨਾ ਫੁਲਕਾਰੀਆਂ ਨੇ, ਯਾਰ ਮਿਲਿਆ ਨਹੀਂ ਯਾਰ ਲਈ ਮਰਨ ਵਾਲਾ, ਝੂਠੇ ਪਿਆਰ ਤੇ ਫੋਕੀਆਂ ਯਾਰੀਆਂ ਨੇ, ਜੰਗ ਇਸ਼ਕ ਦੀ ਹੋਵੇ ਜਾਂ ਦੁਸ਼ਮਣੀ ਦੀ, ਮੱਲਾਂ ਤੁਸਾਂ ਪੰਜਾਬੀਆਂ ਮਾਰੀਆਂ ਨੇ, ਮੱਖਣ ਬਰਾੜ ਨੇ ਘੁੰਮ ਲਈ ਕੁੱਲ ਦੁਨੀਆ, ਸੱਚੀ ਵਿੱਚ ਪੰਜਾਬ ਸਰਦਾਰੀਆਂ ਨੇ।
ਕੀ ਬਾਤ। ਹੂੰ। ਸਰਦਾਰ ਜਗਮੀਤ ਸਿੰਘ ਬਰਾੜ ਇੱਕ ਚੰਗੇ ਪਰਿਵਾਰ ਤੋਂ ਤਾਲੁਕ ਰੱਖਦੇ ਨੇ ਔਰ ਤੁਸੀਂ ਵੀ ਇਹਨਾਂ ਦੇ ਫੇਸ ਤੋਂ ਬਖੂਬੀ ਜਾਣੂ ਹੋ, ਕਿਉਂਕਿ ਆਪ ਇੱਕ ਵਲੌਗਰ ਵੀ ਨੇ ਤੇ ਬਹੁਤ ਸਕਸੈਸਫੁਲੀ ਇੱਕ ਇਹ ਵੈਬ ਚੈਨਲ ਵੀ ਚਲਾ ਰਹੇ ਨੇ bolly holly baba ਦੇ ਨਾਮ ਤੋਂ, ਉਸ ਨੂੰ ਵੀ ਤੁਸੀਂ ਸਾਰੇ ਬਹੁਤ ਪਿਆਰ ਦਿੰਦੇ ਹੋ। ਅੱਜ ਇਹਨਾਂ ਦੀ ਸਕਸੈਸ ਸਟੋਰੀ ਤੁਹਾਨੂੰ ਦੱਸਾਂਗੇ। ਇਹ ਚੰਗੇ ਪਰਿਵਾਰ ਦੇ ਨੇ ਔਰ ਪਰ ਆਪ ਇਹ ਚਾਹੁੰਦੇ ਸੀ ਕਿ ਮੈਂ ਆਪ ਦਾ ਨਾਮ ਆਪ ਬਣਾਵਾਂ, ਤਾਂ ਇਹਨਾਂ ਦੀ ਸਟਰਗਲ ਤੇ ਸਕਸੈਸ ਸਟੋਰੀ ਅੱਜ ਅਸੀਂ ਜਾਣਨ ਵਾਸਤੇ ਆਏ ਹਾਂ। ਅੱਜ ਅਸੀਂ ਮੁੱਲਾਪੁਰ ਦਾਖਾਂ ਦੇ ਸਿੰਗਲਾ ਐਨਕਲੇਵ ਇੱਕ ਮਾਰਕੀਟ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇਹਨਾਂ ਨੇ ਇੱਕ ਸਾਲ ਪਹਿਲਾਂ Fanostyle ਨਾਮ ਤੋਂ ਇੱਕ Boutique ਸਟਾਰਟ ਕੀਤਾ ਸੀਗਾ। ਪਰ ਇਹਦੀ ਜਿਹੜੀ ਪਿੱਛੇ ਦੀ ਸਟਰਗਲ ਹੈ Boutique ਸਟਾਰਟ ਕਰਨ ਦੀ, ਉਹ ਤੁਹਾਨੂੰ ਦੱਸਾਂਗੇ, ਕਿਉਂਕਿ ਅੱਜ ਕੱਲ੍ਹ ਅਸੀਂ ਬਹੁਤ ਵੱਡੇ ਵੱਡੇ ਸ਼ੋਰੂਮਸ ਦੇਖਦੇ ਹਾਂ ਕੱਪੜਿਆਂ ਦੇ, ਪੰਜਾਬ ਦੇ ਵਿੱਚ ਨਿੱਤ ਨਵੇਂ ਸ਼ੋਰੂਮਸ ਖੁੱਲ ਰਹੇ ਨੇ, ਪਰ ਉਹਨਾਂ ਦੇ ਪਿੱਛੇ ਦੀ ਕਹਾਣੀ ਕੀ ਹੁੰਦੀ ਕਿਸੇ ਨੂੰ ਪਤਾ ਨਹੀਂ ਹੁੰਦਾ। ਸੋ ਇਹ ਜਿਹੜਾ Fanostyle ਹੈ, ਪਹਿਲਾਂ ਤੁਸੀਂ ਸਾਰੇ ਚਾਰ ਚੁਫੇਰੇ ਜਿਹੜੀ ਹੈ ਨਿਗਾਹ ਮਾਰ ਲਓ, ਫਿਰ ਤੁਹਾਨੂੰ ਦੱਸਾਂਗੇ ਕਿ Fanostyle ਕਿਸ ਤਰ੍ਹਾਂ ਹੋਂਦ ਦੇ ਵਿੱਚ ਆਇਆ। Punjabi suits ਦਾ ਇਹ ਜਿਹੜਾ ਸ਼ੋਰੂਮ ਹੈ ਸਪੈਸ਼ਲਾਈਜ਼ਡ ਹੈ ਪੰਜਾਬੀ ਸੂਟਸ, ਇਸ ਤੋਂ ਇਲਾਵਾ ਲਹਿੰਗਾ ਵਗੈਰਾ ਜਿਹੜਾ ਹੈਗਾ ਇੱਥੇ ਮਿਲਦੇ ਨੇ। ਸਾਨੂੰ ਆਮ ਤੌਰ ਤੇ ਬਹੁਤ ਸਾਰੇ ਸ਼ੋਰੂਮਸ ਤੇ ਇਹ ਚੀਜ਼ਾਂ ਅਵੇਲੇਬਲ ਨੇ ਔਰ ਕਹਿੰਦੇ ਨੇ ਕਿ ਲੁਧਿਆਣਾ ਤਾਂ ਕੱਪੜੇ ਦਾ ਗੜ੍ਹ ਹੈ। ਸੋ ਲੁਧਿਆਣਾ ਦੇ ਨਜ਼ਦੀਕ ਮੁੱਲਾਂਪੁਰ ਹੀ ਇਹ ਸ਼ੋਰੂਮ ਹੈ Fanostyle. ਪਰ ਇਹਦੀ ਕਹਾਣੀ ਇਹ ਹੈ ਕਿ ਸ਼ੁਰੂਆਤ ਇਹਦੀ ਕੀਤੀ ਗਈ ਸੀ ਇੱਕ ਸੂਟ ਤੋਂ। Can you imagine ਕਿ ਇੱਕ ਸੂਟ ਤੇ ਇੱਕ ਕਸਟਮਰ ਤੋਂ ਇਹਦੀ ਸ਼ੁਰੂਆਤ ਹੋਈ ਸੀ। ਕੋਈ ਐ ਨਹੀਂ ਸੀਗਾ ਵੀ ਸਰ ਨੇ ਕੋਈ ਆਪਣੀ ਜ਼ਮੀਨ ਵੇਚ ਕੇ ਜਿਹੜਾ ਹੈਗਾ ਇਸ ਇੰਨਾ ਵੱਡਾ ਇੱਕੇ ਦਿਨ ਦੇ ਵਿੱਚ ਇਨਵੈਸਟਮੈਂਟ ਕਰਤੀ ਆ, ਇਹ ਜਿਹੜਾ ਸ਼ੋਰੂਮ ਹੈ ਉਹ ਖੜਾ ਕਰ ਲਿਆ। ਬਾਕੀ ਗੱਲਬਾਤ ਆਪਾਂ ਬਰਾੜ ਸਾਹਿਬ ਦਾ ਦੇ ਨਾਲ ਗੱਲ ਕਰਕੇ ਜਾਣਦੇ ਆ। ਆਜੋ ਸਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਹਾਈਟ ਦੇਖੋ ਤੁਸੀਂ, ਆਪਦੀ ਜਿਹੜੀ ਪਰਸਨੈਲਿਟੀ ਉਹ ਬਿਲਕੁਲ ਪੁਲਿਸ ਆਫੀਸਰਸ ਵਰਗੀ ਹੈ।
ਹਾਂਜੀ ਮੈਮ, ਹੋਰ ਠੀਕ ਠਾਕ ਜੀ? ਚਲੋ।
ਪਰ ਕਹਿੰਦੇ ਕਿ ਜਿਹੜੇ ਜੱਟਾਂ ਦੇ ਕਹਿੰਦੇ ਮੁੰਡੇ ਹੁੰਦੇ ਆ ਨਾ, ਜਿਹੜੇ ਜੱਟ ਹੁੰਦੇ ਨੇ, ਉਹਨਾਂ ਦੇ ਵੱਸ ਦਾ ਕੰਮ ਨਹੀਂ ਹੁੰਦਾ ਬਿਜ਼ਨਸ।
ਹੂੰ
ਪਰ ਤੁਸੀਂ ਦੇਖੋ ਕਿ ਇਹਨਾਂ ਨੇ ਕਿੰਨਾ ਸੋਹਣੇ ਤਰੀਕੇ ਦੇ ਨਾਲ, ਕਿੰਨਾ ਸਕਸੈਸਫੁਲੀ ਇੱਕ ਜਿਹੜਾ ਬਿਜ਼ਨਸ ਹੈਗਾ ਟੱਚਵੁੱਡ ਉਹ ਇਹਨਾਂ ਨੇ ਚਲਾਇਆ ਹੋਇਆ।
ਹੂੰ ਹਾਂਜੀ।
ਗੱਲਬਾਤ ਕਰਦੇ ਆ ਸਰ, ਸੌਫਟਵੇਅਰ ਇੰਜੀਨੀਅਰ ਤੋਂ ਸਭ ਤੋਂ ਪਹਿਲਾਂ ਤਾਂ ਜੱਟ ਪਰਿਵਾਰ ਦਾ ਮੁੰਡਾ ਹਨਾ, ਜੱਟਾਂ ਦੇ ਕਾਕੇ ਅਸੀਂ ਗੱਡੀਆਂ ਘੁਮਾਉਂਦੇ ਦੇਖਦੇ ਹਾਂ।
ਹੂੰ ਹਾਂਜੀ ਜੀ।
ਜਦੋਂ ਬੱਚੇ ਯੰਗ ਹੋ ਜਾਂਦੇ ਉਹਨਾਂ ਨੂੰ ਐ ਹੁੰਦਾ ਸੀ ਚੰਡੀਗੜ੍ਹ ਮੂਵ ਕਰ ਜਾਈਏ ਤੇ ਉੱਥੇ ਜਾ ਕੇ ਅਸੀਂ ਆਪਣੀ ਐਸ਼ ਪ੍ਰਸਤੀ ਕਰੀਏ, ਜਾਂ ਫਿਰ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਉਹਨਾਂ ਕੋਲੇ ਤਾਂ ਹੋਰ ਕੋਈ ਆਪਸ਼ਨ ਹੀ ਨਹੀਂ ਹੈ ਜਾਂ ਪੇਸ਼ੈਂਸ ਹੀ ਨਹੀਂ, ਉਹ ਚਾਹੁੰਦੇ ਕਿ ਅਸੀਂ ਫੋਰਨ ਕੰਟਰੀ ਚਲੇ ਜਾਈਏ ਵੀ ਉੱਥੇ ਜਾ ਕੇ ਮਜ਼ਦੂਰੀ ਕਰਨੀ ਮਨਜ਼ੂਰ ਹੈ ਪਰ ਇੱਥੇ ਕੰਮ ਕਰਨਾ ਮਨਜ਼ੂਰ ਨਹੀਂ ਹੈ।
ਹੂੰ ਜੀ ਬਿਲਕੁਲ। ਬਿਲਕੁਲ ਜੀ। ਜੀ ਬਿਲਕੁਲ। ਹੂੰ ਪਹਿਲੀ ਤਾਂ ਗੱਲ ਹੂੰ ਪਹਿਲੀ ਤਾਂ ਗੱਲ ਹੈ ਜੀ, ਮੈਂ ਬਹੁਤ ਭਾਗਾਂ ਵਾਲਾ, ਮੈਨੂੰ ਗੁਰੂਆਂ ਦੀ ਧਰਤੀ ਹੈ ਨਾ ਫਤਿਹਗੜ੍ਹ ਸਾਹਿਬ ਤੋਂ ਐਮ ਸੀ ਏ ਕਰਨ ਦਾ ਮੌਕਾ ਮਿਲਿਆ।
ਤੁਹਾਡੀ ਸਕਸੈਸ ਸਟੋਰੀ ਕਿੱਦਾਂ ਸ਼ੁਰੂ ਹੁੰਦੀ ਹੈ? ਜੀ।
ਬਾਕੀ ਜਿਹੜੇ ਭੈਣ ਭਰਾ ਵੀਡੀਓ ਦੇਖਦੇ ਆ, ਉਹਨਾਂ ਨੂੰ ਪਤਾ ਹੀ ਹੈ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਇਹੋ ਜਿਹੀ, ਜਿਹੜਾ ਬੰਦਾ ਉੱਥੇ ਪੈਰ ਪਾਉਂਦਾ ਉਹਦੀ ਜ਼ਿੰਦਗੀ ਵੈਸੇ ਹੀ ਬਦਲ ਜਾਂਦੀ ਆ।
ਹੂੰ
ਸੋ ਮੈਂ ਉੱਥੋਂ ਐਮ ਸੀ ਏ ਕੀਤੀ ਤੇ ਉੱਥੋਂ ਹੀ ਮੇਰੇ ਮਤਲਬ ਵੀ ਚਿਣਕ ਸੀ ਮਨ ਦੇ ਵਿੱਚ ਕਿ ਯਾਰ ਜ਼ਮੀਨ ਜਾਇਦਾਦ ਤਾਂ ਚਲੋ ਵਾਹਿਗੁਰੂ ਨੇ ਹਨਾ ਦਿੱਤੀ ਆ, ਮਾਂ ਪਿਓ ਨੇ ਬਣਾਈ ਆ।
ਜੀ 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 ਆ ਜਾਓ ਸਰ।
ਤੇ ਮੈਨੂੰ ਪੜ੍ਹਨ ਦਾ ਸ਼ੌਂਕ ਸੀਗਾ ਜੀ, ਮੈਂ ਬੁੱਕਸ ਪੜ੍ਹਨੀਆਂ ਸ਼ੁਰੂ ਕੀਤੀਆਂ।
ਜੀ।
ਸਭ ਤੋਂ ਪਹਿਲਾਂ ਮੈਂ ਬੁੱਕ ਪੜ੍ਹੀ power of subconscious mind.
Okay.
ਜਦੋਂ ਮੈਂ ਬੁੱਕ ਪੜ੍ਹੀ ਨਾ ਤਾਂ ਮੈਨੂੰ ਇਹ ਹੋ ਗਿਆ ਕਿ ਯਾਰ ਕਮਾਲ ਦੀ ਗੱਲ ਆ ਹਨਾ ਵੀ ਆ ਜੋ ਜੋ ਚੀਜ਼ ਆਪਾਂ ਸੋਚਦੇ ਹਾਂ ਉਹ ਮਿਲ ਜਾਂਦੀ ਆ।
ਹੂੰ ਬਿਲਕੁਲ।
ਸੋ ਜਦੋਂ ਜਿਵੇਂ ਜਿਵੇਂ ਮੈਂ ਹਨਾ ਪੜ੍ਹਨਾ ਸ਼ੁਰੂ ਕੀਤਾ, ਦੇਖਿਆ ਸਭ ਕੁਝ, ਤਾਂ ਉਹਦੇ ਚੋਂ ਪਤਾ ਲੱਗਾ ਕਿ ਜਿੰਨਾ ਤੁਸੀਂ ਵੱਡਾ ਸੋਚਦੇ ਹੋ ਉਨਾ ਹੀ ਵੱਡਾ ਤੁਸੀਂ ਅਚੀਵ ਕਰ ਸਕਦੇ ਹੋ।
ਹੂੰ ਵਾਹ ਵਾਹ।
ਸੋ ਉਸ ਤੋਂ ਬਾਅਦ ਮੈਂ ਰਿਚ ਡੈਡ ਪੂਅਰ ਡੈਡ ਪੜ੍ਹੀ ਤਾਂ ਮੈਨੂੰ ਪਤਾ ਲੱਗਿਆ ਕਿ ਯਾਰ ਜੌਬ ਹੀ ਇਕੱਲੀ ਚੀਜ਼ ਨਹੀਂ, ਕਿ ਜੇ ਅਸੀਂ ਕੁਛ ਬਿਜ਼ਨਸ ਸ਼ੁਰੂ ਕਰਨਾ ਚਾਹੀਏ ਤਾਂ ਆਪਾਂ ਉਹ ਵੀ ਕਰ ਸਕਦੇ ਹਾਂ।
ਹੂੰ ਹੂੰ
ਸੋ ਉਹ ਬੁੱਕ ਨੇ ਮੈਨੂੰ ਐਸਾ ਮਤਲਬ ਕਿ ਬੁੱਕਸ ਪੜ੍ਹਨ ਦਾ ਰੁਝਾਨ ਪਾਇਆ, ਮੈਂ ਵੱਡੇ ਵੱਡੇ ਬਿਜ਼ਨਸਮੈਨ ਪੜ੍ਹਨੇ ਸ਼ੁਰੂ ਕਰਤੇ ਹੈ ਨਾ।
ਜੀ।
ਅਤੇ ਪਹਿਲਾਂ ਤਾਂ ਮੈਨੂੰ ਇਹੀ ਲੱਗਦਾ ਹੁੰਦਾ ਸੀ ਜੇ ਬਿਜ਼ਨਸ ਕਰਨਾ ਤਾਂ ਆਪਾਂ ਨੂੰ ਮਤਲਬ ਕਿ ਪੈਸੇ ਦੀ ਬਹੁਤ ਲੋੜ ਆ।
ਹੂੰ ਹੂੰ ਹੂੰ
ਅਤੇ ਜਿਵੇਂ ਜੱਟ ਫੈਮਿਲੀ ਤੋਂ ਆਪਾਂ ਬਿਲੋਂਗ ਕਰਦੇ ਹਾਂ, ਖੇਤੀਬਾੜੀ ਵਾਲਾ ਪਰਿਵਾਰ ਆ, ਤਾਂ ਆਪਣੇ ਖੇਤੀਬਾੜੀ ਵਾਲੇ ਬੰਦਿਆਂ ਨੂੰ ਪਹਿਲੀ ਗੱਲ ਹੁੰਦੀ ਹੈ ਵੀ ਕੰਮ ਕਰਨਾ, ਖੇਤੀ ਕਰ ਲਓ ਜਾਂ ਜੋਬ ਕਰ ਲਓ, ਵੀ ਪੈਸੇ ਲਾ ਕੇ ਤੁਸੀਂ ਡੋਬਣੇ ਆ ਯਾਰ।
ਹਾਂਜੀ। ਹੂੰ ਹੂੰ ਹੂੰ
ਪਰ ਮੇਰੇ ਪਾਪਾ ਤਾਂ ਹਮੇਸ਼ਾ ਸਪੋਰਟਿਵ ਹੀ ਰਹੇ, ਪਰ ਮੈਂ ਕਦੇ ਉਹਨਾਂ ਤੋਂ ਪੈਸੇ ਨਹੀਂ ਮੰਗੇ। ਜਦੋਂ ਮੈਂ ਐਮ ਸੀ ਏ ਕਰ ਲਈ, ਉਸ ਤੋਂ ਬਾਅਦ ਮੈਂ ਜੌਬ ਕੀਤੀ as a assistant professor Malwa college Bathinda.
ਕਿਆ ਬਾਤ।
ਮੈਂ ਲਗਭਗ ਇੱਕ ਸਾਲ ਉੱਥੇ ਜੌਬ ਕਰਦਾ ਰਿਹਾ ਤੇ ਉਸ ਤੋਂ ਬਾਅਦ ਚਲੋ ਜੌਬ ਨੂੰ ਛੱਡ ਕੇ ਫਿਰ ਮੈਨੂੰ ਐਸੀ ਵੀ ਕੁਛ ਆਪਣਾ ਕਰਨਾ।
ਜੀ ਜੀ। ਹੂੰ।
ਮੈਂ ਜੋ ਰਿਚ ਡੈਡ ਪੂਅਰ ਡੈਡ ਪੜ੍ਹ ਲਈ, ਉਹਦਾ ਵੀ ਜੌਬ ਨਹੀਂ, ਤੁਸੀਂ ਆਪਦਾ ਕੁਛ ਕਰੋ।
ਜੀ।
ਤੇ ਫਿਰ ਮੈਂ ਨਾ ਵੈਬਸਾਈਟਸ ਬਣਾਉਣੀਆਂ ਸ਼ੁਰੂ ਕੀਤੀਆਂ ਉਸ ਸਮੇਂ, ਜਿਵੇਂ ਆਈਲੈਟ ਸੈਂਟਰ ਹੋ ਗਏ, ਉਹਨਾਂ ਦੀਆਂ ਵੈਬਸਾਈਟ।
ਹੂੰ।
ਮੈਂ ਆਪਣਾ ਇੱਕ ਸਟਾਰਟਅਪ ਕੀਤਾ, ਵੈਬਸਾਈਟ ਆਪਣਾ ਬਾਜ਼ਾਰ। ਉਹ ਕਾਫੀ ਟਾਈਮ ਲਿਸਟਡ ਰਿਹਾ, ਮੈਨੂੰ ਬਹੁਤ ਕਾਲਸ ਆਉਂਦੀਆਂ, ਮੈਂ ਬਹੁਤ ਸਾਰੀਆਂ ਵੈਬਸਾਈਟ ਬਣਾਈਆਂ ਉਦੋਂ, ਜਿਵੇਂ ਵਰਡਪ੍ਰੈਸ ਦੇ ਵਿੱਚ, ਪੀ ਐਚ ਪੀ ਦੇ ਵਿੱਚ, ਹਨਾ, ਕਿਉਂਕਿ ਚਲੋ ਮੈਂ ਸੌਫਟਵੇਅਰ ਇੰਜੀਨੀਅਰ ਸੀ ਤੇ ਮੈਂ ਉਹ ਵੈਬਸਾਈਟਾਂ ਬਣਾਈਆਂ, ਥੋੜ੍ਹੇ ਥੋੜ੍ਹੇ ਪੈਸੇ ਮੈਂ ਕਮਾਉਣੇ ਸ਼ੁਰੂ ਕਰ ਲਏ।
ਅੱਛਾ ਜੀ। ਓਕੇ। ਹੂੰ ਹੂੰ।
ਜਿਵੇਂ ਉਦੋਂ ਕਿਸੇ ਨੂੰ ਵੈਬਸਾਈਟ ਦੱਸਣੀ ਵੀ ਐਂ ਲੱਗਦਾ ਸੀ, ਅਗਲਾ ਕਹਿੰਦਾ ਸੀ ਵੀ ਇਹਨੇ ਆ ਨਵੀਂ ਗੱਲ ਕੀ ਕੱਢ ਮਾਰੀ, ਵੈਬਸਾਈਟ ਮੈਨੂੰ ਕੀ ਲੋੜ ਆ, ਹਨਾ।
ਹੂੰ ਹੂੰ ਹੂੰ।
ਉਦੋਂ ਲੋਕ ਇਹ ਚੀਜ਼ਾਂ ਨੂੰ ਇੰਨਾ ਸਮਝਦੇ ਨਹੀਂ ਸੀਗੇ।
ਬਿਲਕੁਲ।
ਚਲੋ ਮੈਂ ਫਿਰ ਵੀ ਕਿਸੇ ਤੋਂ ਦਸ ਹਜ਼ਾਰ, ਵੀਹ ਹਜ਼ਾਰ, ਪੰਦਰਾਂ ਹਜ਼ਾਰ, ਪੰਜ ਹਜ਼ਾਰ ਇੱਦਾਂ ਕਰਦਾ ਗਿਆ। ਫਿਰ ਮੈਂ ਕਿਹਾ ਯਾਰ ਵੀ ਆਪਣੀ ਸੋਚ ਆ ਜਿਹੜੀ, ਉਹਦੇ ਅਕੋਰਡਿੰਗ ਨਹੀਂ ਚੱਲ ਰਿਹਾ ਨਾ। ਚਲੋ ਮੇਰੀ ਫਿਰ ਦੋ ਹਜ਼ਾਰ ਚੌਦਾਂ 'ਚ ਹੀ ਮੈਰਿਜ ਹੋ ਗਈ ਨਵਨੀਤ ਨਾਲ।
ਹੂੰ ਹੂੰ। ਜੀ। ਹੂੰ।
ਸੋ ਸਾਡੀ ਮਤਲਬ ਕਿ ਕਿਸਮਤ ਹੀ ਚੇਂਜ ਹੋ ਗਈ ਬਿਲਕੁਲ ਹੀ ਦੋਨਾਂ ਦੇ ਨਾ। ਸੋਚ ਸਾਡੀ ਇੰਨੀ ਮੈਚ ਕਰਦੀ ਸੀ, ਮੈਂ ਜਿਵੇਂ ਕਹਿਣਾ ਜਾਂ ਉਹਨਾਂ ਨੇ ਕਹਿਣਾ ਸੀ, ਰਲ ਮਿਲ ਕੇ ਉੱਦਾਂ ਹੀ ਸਾਰੀਆਂ ਹਨਾ ਕਰਦੇ ਗਏ।
ਆ
ਫਿਰ ਅਸੀਂ ਵਲੋਗਿੰਗ ਚੈਨਲ ਸਟਾਰਟ ਕਰ ਲਿਆ।
ਹਮ, ਕਹਿੰਦੇ ਨੇ ਕਿ ਜਦੋਂ ਇੱਕ ਪਾਰਟਨਰ ਆ ਜਾਏ, ਲਾਈਫ ਪਾਰਟਨਰ ਹੈ ਨਾ, ਉਹ ਲਾਈਫ ਬਦਲ ਦਿੰਦਾ ਹੈ। ਸੋ ਤੁਹਾਡਾ ਜਿਹੜਾ ਸਵਿਚ ਹੋਇਆ ਲਾਈਫ ਦਾ ਅਸਲੀ, ਉਹ ਉਹ ਮੈਮ ਦੇ ਆਉਣ ਤੇ ਹੋਇਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ।
ਹਾਂਜੀ, ਉਦੋਂ ਪਹਿਲਾਂ ਆਪਣਾ ਚੈਨਲ ਬਣਾਇਆ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ, bolly holly baba.
ਬਿਲਕੁਲ।
ਉਹਨੂੰ ਬਹੁਤ ਸਾਰਿਆਂ ਨੇ ਪਿਆਰ ਦਿੱਤਾ। ਆਪਣੇ ਲਗਭਗ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਹੀ ਇੱਕ ਲੱਖ ਤੋਂ ਜ਼ਿਆਦਾ ਫੋਲੋਅਰ ਹੋ ਗਏ, ਆਪਾਂ ਨੂੰ ਸਿਲਵਰ ਪਲੇ ਬਟਨ ਮਿਲਿਆ, ਹਨਾ।
ਜੀ ਜੀ। ਹੂੰ। ਕਿਆ ਬਾਤ ਹੈ ਜੀ।
ਫਿਰ ਫਿਰ ਇੰਨੀ ਮਿਹਨਤ ਕੀਤੀ, ਜਿੱਦਾਂ ਮੈਂ ਉਹ ਤੁਹਾਨੂੰ ਪਾਵਰ ਆਫ ਸਬਕੌਂਸ਼ੀਅਸ ਮਾਈਂਡ ਦੀ ਗੱਲ ਕੀਤੀ, ਮੈਂ ਸੋਚਦਾ ਸੀ ਕਿ ਆਪਾਂ ਗੋਲਡ ਪਲੇ ਬਟਨ ਲੈ ਕੇ ਆਉਣਾ।
ਹੂੰ।
ਮੈਂ ਵਨ ਮੈਨ ਆਰਮੀ ਸੀ, ਹਨਾ, YouTube ਦੇ ਵਿੱਚ ਵੀ ਨਵਨੀਤ ਨੇ ਵੀਡੀਓ ਐਡਿਟ ਕਰਨੀ ਆ।
ਅੱਛਾ ਜੀ।
ਹਾਂ, ਐਡਿਟ ਨਵਨੀਤ ਕਰਦੀ ਸੀ ਵੀਡੀਓ, ਪਹਿਲਾਂ ਮੈਂ ਕਰਦਾ ਸੀਗਾ ਜਦੋਂ, ਫਿਰ ਉਦੋਂ ਮਤਲਬ ਗਰੋਥ ਇੰਨੀ ਜ਼ਿਆਦਾ ਫਾਸਟ।
ਓਕੇ। ਤੇ ਮੈਮ ਨੇ ਕੀ ਐਡੀਟਿੰਗ ਦਾ ਕੰਮ ਸਿੱਖਿਆ ਸੀ ਤੁਹਾਡੇ ਤੋਂ ਤੁਹਾਡੇ ਤੋਂ ਸਿੱਖ?
ਨਹੀਂ, ਉਹ ਸਾਰਾ ਮੈਂ ਸਿਖਾਇਆ ਉਹਨਾਂ ਨੂੰ।
ਅੱਛਾ।
ਹਾਂ, ਪਹਿਲਾਂ ਮੈਂ ਲੈਪਟਾਪ ਤੇ ਕਰਦਾ ਸੀਗਾ।
ਜੀ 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 ਜੀ।
ਸੋ ਫਿਰ ਮੈਂ ਨਵਨੀਤ ਨੂੰ ਐਡੀਟਿੰਗ ਕਰਨਾ ਸਿਖਾਇਆ। ਜਦੋਂ ਅਸੀਂ ਦੋਨੋਂ ਮਿਲ ਕੇ ਆਂਦੇ ਨਾ ਕਿ ਵਾਈਫ ਹਸਬੈਂਡ ਜੇ ਰਲ ਕੇ ਦੋਨੋਂ ਕੰਮ ਕਰਦੇ ਆ ਤਾਂ ਸਕਸੈਸ ਮਿਲਣ ਦੇ ਚਾਂਸ ਡਬਲ ਹੋ ਜਾਂਦੇ ਆ, ਕਿਉਂਕਿ ਕਿੱਥੇ ਤਾਂ ਇੱਕ ਪਈ ਆ, ਕਿੱਥੇ ਦੋ ਹੋ ਗਏ ਨਾ।
ਹੂੰ ਹੂੰ। ਬਿਲਕੁਲ ਸਰ, ਬਿਲਕੁਲ। ਹੂੰ।
ਸੋ ਅਸੀਂ ਰਲ ਮਿਲ ਕੇ ਇੰਨਾ ਜ਼ਿਆਦਾ ਮਿਹਨਤ ਕੀਤੀ, ਸਾਡਾ ਚੈਨਲ ਇੱਕ ਮਿਲੀਅਨ ਸਬਸਕ੍ਰਾਈਬਰ ਹੋ ਗਿਆ, ਸਾਨੂੰ ਗੋਲਡ ਪਲੇ ਬਟਨ ਮਿਲਿਆ।
ਅਰੇ ਵਾਹ।
ਸਾਡੀ ਇਨਕਮ ਚੈਨਲ ਤੋਂ ਮਤਲਬ ਬਹੁਤ ਸੋਹਣੀ ਹੋਣ ਲੱਗ ਪਈ। ਫਿਰ ਸਾਨੂੰ ਲੱਗਿਆ ਕਿ ਯਾਰ ਇਕੱਲਾ ਬੰਦਾ, ਮੈਂ ਫਿਰ ਪੜ੍ਹਿਆ ਜਦੋਂ ਵੀ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਾਨੂੰ ਟੀਮ ਦੀ ਲੋੜ ਆ।
ਹੂੰ ਹੂੰ ਹੂੰ
ਤੇ ਫਿਰ ਅਸੀਂ ਆਪਣੇ ਨਾਲ ਸਾਰੇ ਰਿਪੋਰਟਰਸ ਭੈਣ ਭਰਾ ਜੋੜਨੇ ਸ਼ੁਰੂ ਕੀਤੇ।
ਹੂੰ।
ਆਕਾਂਸ਼ਾ ਮੈਮ ਵੀ ਆ ਗਏ, ਹਨਾ, ਆਪਣੇ ਸਵਿੰਦਰ ਜੀ ਹੁੰਦੇ ਸੀ, ਅਵਤਾਰ ਜੀ, ਹੇਮਨ ਮੈਮ, ਕਸ਼ਮੀਰ, ਬਹੁਤ ਮਤਲਬ ਕਿ ਆਪਣਾ ਸਾਰਾ ਸਟਾਫ ਵੱਧ ਗਿਆ।
<laughs> ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਉਹਨਾਂ ਸਾਰਿਆਂ ਨੇ ਇੰਨੀ ਸਪੋਰਟ ਕੀਤੀ।
ਬਿਲਕੁਲ, ਇੱਕ ਫੈਮਿਲੀ ਹੋ ਗਈ ਉਹ।
ਹਾਂ ਬਈ, ਮਤਲਬ ਭੈਣ ਭਰਾਵਾਂ ਵਾਂਗੂ ਸਾਰੇ ਇੰਨਾ ਪਿਆਰ ਕਰਦੇ ਸੀ, ਜਿਹਨੂੰ ਵੀ ਕੰਮ ਕਹਿਣਾ ਉਹਨਾਂ ਨੇ ਕੰਮ ਛੱਡ ਕੇ ਵੀ ਸਰ ਕੋਈ ਗੱਲ ਨਹੀਂ ਅਸੀਂ ਕਰਨ ਚੱਲੇ ਹਾਂ, ਵੀ ਤੁਸੀਂ ਦੱਸੋ ਰਾਤ ਨੂੰ ਬਾਰਾਂ ਵਜੇ ਤਾਂ ਵੀ ਸੁਬਾਹ ਨੂੰ ਸਟੋਰੀ ਕਰਕੇ ਲੈ ਆਉਣੀ।
ਹਾਂਜੀ। ਬਿਲਕੁਲ ਸਰ। ਹੂੰ।
ਸੋ ਚੈਨਲ ਨੂੰ ਬਹੁਤ ਪਿਆਰ ਮਿਲਿਆ।
ਕਿਆ ਬਾਤ ਹੈ। ਜੀ ਜੀ।
ਉਸ ਤੋਂ ਬਾਅਦ ਅਸੀਂ ਇਹ ਤਾਂ ਕਰ ਹੀ ਰਹੇ ਸੀ, ਫਿਰ ਅਸੀਂ ਵਲੌਗਿੰਗ ਚੈਨਲ ਸ਼ੁਰੂ ਕਰ ਲਿਆ ਮੈਂ ਤੇ ਨਵਨੀਤ ਨੇ, ਜਿੱਥੋਂ ਇਹ ਸਟੋਰੀ ਸਾਰੀ Fanostyle ਦੀ ਸਟਾਰਟ ਹੋਈ।
ਹਾਂਜੀ। ਹੂੰ
ਮਤਲਬ ਕਿ ਨਵਨੀਤ ਨੂੰ ਸੂਟ ਪਾਉਣ ਦਾ ਬਹੁਤ ਸ਼ੌਂਕ ਸੀ। ਜਦੋਂ ਵੀ ਉਹਦਾ ਕੋਈ ਸੂਟ ਪਾਇਆ ਦੇਖਣਾ, ਚਾਹੇ ਕੋਈ ਰਿਲੇਟਿਵ ਆ, ਚਾਹੇ ਸਾਡੀ ਵੀਡੀਓ 'ਚ ਆ ਨਾ, ਕਮੈਂਟ ਆਉਣੇ ਕਿ ਦੀਦੀ ਤੁਹਾਡੇ ਸੂਟ ਬਹੁਤ ਸੋਹਣੇ ਹੁੰਦੇ ਆ, ਵੀ ਸਾਨੂੰ ਵੀ ਇਹ ਸੂਟ ਦਿਓ।
ਹੂੰ।
ਤਾਂ ਸਾਨੂੰ ਪ੍ਰੋਬਲਮ ਆਉਣੀ ਕਿ ਅਸੀਂ ਹੁਣ ਸੂਟ ਇਹ ਕਿੱਥੋਂ ਦਈਏ, ਸਿੰਗਲ ਪੀਸ ਆ ਨਾ, ਕਿੱਦਾਂ ਲਿਆ ਕੇ ਦਈਏ, ਕੀ ਕਰੀਏ, ਜਾਂ ਮਾਰਕੀਟ 'ਚੋਂ ਪੁੱਛਣਾ।
ਹਾਂ। ਹੂੰ ਹੂੰ।
ਸੋ ਰੇਟ ਹਾਈ ਹੋ ਜਾਣੇ ਕਈ ਵਾਰੀ, ਹਨਾ। ਫਿਰ ਮੈਂ ਨਵਨੀਤ ਨੂੰ ਕਿਹਾ ਕਿ ਕਿਉਂ ਨਾ ਆਪਾਂ ਵੀ ਆਪਣਾ ਹੀ Boutique ਸਟਾਰਟ ਕਰ ਲਈਏ ਯਾਰ, ਵੀ ਤੈਨੂੰ ਇੰਨਾ ਸੂਟਾਂ ਦਾ ਸ਼ੌਂਕ ਵੀ ਆ, ਉਹਦੀ ਚੁਆਇਸ ਇੰਨੀ ਵਧੀਆ, ਲੋਕੀ ਦੋ ਦੋ ਘੰਟੇ ਲਾ ਕੇ ਸੂਟ ਪਸੰਦ ਕਰਦੇ ਆ ਨਾ।
ਹੂੰ ਹੂੰ
ਉਹਨੇ ਸ਼ਾਪ ਤੇ ਵੀ ਕਿਸੇ ਤੇ ਵੀ ਜਾਣਾ ਤਾਂ ਉਹਨੇ ਦੋ ਮਿੰਟਾਂ 'ਚ ਸੂਟ ਪਸੰਦ ਕਰ ਲੈਣਾ। ਮੈਂ ਉਹਨੂੰ ਕਹਿਣਾ ਵੀ ਤੁਸੀਂ ਸੂਟ ਦੇਖਦੇ ਤਾਂ ਹੈ ਨਹੀਂ ਗੇ, ਹਨਾ, ਤੇ ਵੀ ਤੈਨੂੰ ਪਸੰਦ ਵੀ ਆ ਗਿਆ, ਤੇ ਸਾਰਿਆਂ ਨੇ ਸਲਾਉਣਾ ਵੀ ਬਹੁਤ।
ਹਾਂਜੀ। ਹੂੰ ਹੂੰ ਹੂੰ
ਚਲੋ ਇੱਥੋਂ ਪਤਾ ਲੱਗ ਗਿਆ ਵੀ ਚੁਆਇਸ ਉਹਦੀ ਬਹੁਤ ਵਧੀਆ, ਵੀ ਇੱਕ ਨਜ਼ਰ 'ਚ ਹੀ ਚੀਜ਼ ਪਸੰਦ ਆ ਜਾਂਦੀ ਆ।
ਜੀ ਜੀ।
ਤੇ ਫਿਰ ਅਸੀਂ ਸ਼ੁਰੂ ਕਰ ਲਿਆ ਜੀ। ਪਹਿਲਾਂ ਅਸੀਂ ਘਰ ਤੋਂ ਸ਼ੁਰੂ ਕੀਤਾ। ਜਦੋਂ ਹਾਂ, ਪਹਿਲਾਂ ਅਸੀਂ ਘਰੇ ਸ਼ੁਰੂ ਕੀਤਾ ਮੈਮ, ਮਤਲਬ ਕਿ ਰਾਤ ਬੇਟਾ ਸਾਡਾ ਯੁਵਰਾਜ ਬਰਾੜ ਹਨਾ, ਉਹ ਛੋਟਾ ਜਿਹਾ ਸੀ ਉਦੋਂ, ਦੋ ਕੁ ਸਾਲ ਦਾ, ਤਿੰਨ ਸਾਲ ਦਾ ਸੀਗਾ, ਤੇ ਉਹਨੂੰ ਪਹਿਲਾਂ ਸਵਾਉਣਾ ਰਾਤ ਨੂੰ।
ਤੁਸੀਂ ਦੱਸਦੇ ਸੀ ਗਰਾਜ ਦੇ ਵਿੱਚ ਵੀ ਤੁਸੀਂ ਕੰਮ ਕੀਤਾ। ਹੂੰ ਹੂੰ
ਫਿਰ ਉਸ ਤੋਂ ਬਾਅਦ ਅਸੀਂ ਜਿਹੜੇ ਸੂਟ ਹੌਲੀ ਹੌਲੀ ਜਿਵੇਂ ਅਸੀਂ ਬਣਾਉਂਦੇ ਸੀ, ਜਿੰਨੇ ਕੁ ਸੂਟ ਉਹਨਾਂ ਦੀ ਵੀਡੀਓ ਬਣਾਉਣੀ, ਰਾਤ ਨੂੰ ਸਾਨੂੰ ਦੋ ਦੋ ਵੀ ਵੱਜੇ ਨੇ, ਤੇ ਫਿਰ ਅਸੀਂ ਬਣਾਉਂਦੇ ਰਹਿਣਾ ਹਨਾ।
ਹੂੰ ਕੀ ਬਾਤ।
ਫਿਰ ਹੌਲੀ ਹੌਲੀ ਉੱਥੋਂ ਆਰਡਰ ਆਉਣੇ ਸਟਾਰਟ ਆ ਗਏ ਹੋ ਗਏ, ਕੋਰੀਅਰ ਵੀ ਨਵਨੀਤ ਨੇ ਤੇ ਮੈਂ ਅਸੀਂ ਦੋਨਾਂ ਨੇ ਕਰਨੇ।
ਹਾਂਜੀ ਹਾਂਜੀ
ਫਿਰ ਸਾਨੂੰ ਬਹੁਤ ਸਾਰੇ ਕਸਟਮਰ ਭੈਣ ਭਰਾ ਜਿਹੜੇ ਪਿਆਰ ਕਰਦੇ ਸੀ, ਆਪਣਾ ਵਲੋਗਿੰਗ ਚੈਨਲ ਦੇਖਦੇ ਸੀ, ਉਹ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਕੋਲੇ ਆ ਕੇ ਕੱਪੜੇ ਲੈ ਕੇ ਜਾਣੇ ਆ ਬਈ ਕੱਪੜਾ, ਕਿਉਂਕਿ ਆਪਣੇ ਨਾ ਇੰਡੀਆ ਦੇ ਵਿੱਚ ਇਹ ਗੱਲ ਆ, ਪੰਜਾਬ ਦੇ ਵਿੱਚ ਵੀ ਕਹਿ ਲਓ ਚਾਹੇ, ਵੀ ਜਿੰਨਾ ਚਿਰ ਆਪਾਂ ਕੱਪੜੇ ਨੂੰ ਹੱਥ ਨਹੀਂ ਲਾਉਂਦੇ ਤਾਂ ਲੇਡੀਜ਼ ਨੂੰ ਹੁੰਦਾ ਵੀ ਪਤਾ ਨਹੀਂ ਲੱਗਦਾ ਵੀ ਪਤਾ ਨਹੀਂ ਕੀ ਆ।
ਹਾਂਜੀ। ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਇੱਕ ਆਨਲਾਈਨ ਦੇ ਵਿੱਚ ਚੀਜ਼ਾਂ ਇਹੋ ਜਿਹੀਆਂ, ਅਗਲਾ ਕਹਿੰਦਾ ਵੀ ਪਤਾ ਨਹੀਂ ਕੋਈ ਮਾੜੀ ਚੀਜ਼ ਨਾ ਮਿਲ ਜੇ।
ਹੂੰ
ਸੋ ਫਿਰ ਸਾਡੇ ਕੋਲੇ ਨਾ ਜਦੋਂ ਘਰੇ ਆਉਂਦੇ ਕੁਝ ਕਸਟਮਰ ਘਰੇ ਆਉਣ ਲੱਗ ਪਿਆ ਨਾ, ਸਾਨੂੰ ਥੋੜ੍ਹਾ ਜਿਹਾ ਫੀਲ ਹੋਣਾ ਵੀ ਯਾਰ ਆਪਾਂ ਘਰੇ ਕਿੱਦਾਂ ਕੱਪੜੇ ਦਿਖਾਈਏ, ਔਖਾ ਹੀ ਲੱਗਦਾ ਜਦੋਂ ਆਪਣੇ ਕੋਈ ਆਣਾ ਆ ਜੇ, ਵੀ ਅਗਲੇ ਨੂੰ ਤਾਂ ਐਕਸਪੈਕਟੇਸ਼ਨ ਹੁੰਦੀ ਆ ਕਿ ਆਪਾਂ ਹੁਣ ਕੋਈ ਵੀ ਬੰਦਾ ਐਕਸਪੈਕਟ ਕਰਦਾ ਕਿ ਆਪਾਂ ਜਾਵਾਂਗੇ, ਪਤਾ ਨਹੀਂ ਕਿੰਨਾ ਕੁ ਵੱਡਾ ਸੈਟਅਪ ਹੋਊਗਾ, ਕੀ ਗੱਲਬਾਤ ਆ।
ਹਾਂ, ਬਿਲਕੁਲ ਬਿਲਕੁਲ ਸਰ, ਬਿਲਕੁਲ। ਹੂੰ
ਹੁਣ ਆਪਾਂ ਉਹਨਾਂ ਨੂੰ ਵੈਸੇ ਰੂਮ ਦੇ ਵਿੱਚ ਕੱਪੜੇ ਡਰਾਇੰਗ ਰੂਮ ਦੇ ਵਿੱਚ ਲੈ ਕੇ ਬਹਿ ਜਾਈਏ ਤਾਂ ਅਗਲੇ ਦਾ ਥੋੜ੍ਹਾ ਜਿਹਾ ਮੂਡ ਹੋ ਜਾਂਦਾ ਵੀ ਆਪਾਂ ਇੰਨੀ ਦੂਰੋਂ ਆਏ ਆ ਯਾਰ, ਕੱਪੜੇ ਆਪਾਂ ਕਿੱਦਾਂ।
ਹੂੰ ਹੂੰ
ਪਰ ਮਤਲਬ ਇੱਕ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਆਉਂਦੇ ਸੀ ਬਹੁਤ ਖੁਸ਼ ਹੁੰਦੇ ਭੈਣ ਭਰਾ ਹਨਾ, ਬਈ ਯਾਰ ਕੋਈ ਗੱਲ ਨਹੀਂ ਵੀ ਸਾਨੂੰ ਤਾਂ ਵਧੀਆ ਲੱਗਿਆ ਤੁਸੀਂ ਇੰਨੇ ਪਿਆਰ ਨਾਲ ਡਰਾਇੰਗ ਰੂਮ 'ਚ ਬਹਿ ਕੇ ਕੱਪੜੇ ਦਿਖਾਦੇ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ ਫਿਰ ਅਸੀਂ ਨਾ ਸੈਟਅਪ ਆਪਣੇ ਨਾਲ ਹੀ ਕੋਠੀ ਦੇ ਗਰਾਜ ਸੀਗਾ, ਫਿਰ ਅਸੀਂ ਉਹਨੂੰ ਸੈਟਅਪ ਕਰਤਾ, ਉੱਥੇ ਅਸੀਂ ਆਪਣਾ ਛੋਟਾ ਜਿਹਾ ਸਟੋਰ ਬਣਾ ਲਿਆ।
ਹੂੰ
ਤੇ ਸਟੋਰ ਕੀ ਬਣਾਇਆ ਤੇ ਇੰਨੇ ਕੁ ਜ਼ਿਆਦਾ ਰਸ਼ ਰਹਿਣ ਲੱਗ ਪਿਆ ਕਲੋਨੀ ਦੇ ਵਿੱਚ, ਕੁਛ ਇਸ਼ੂਜ਼ ਹੋਣ ਲੱਗ ਪਏ, ਕਿਉਂਕਿ ਜ਼ਿਆਦਾ ਫਿਰ ਅਗਲਾ ਹੁਣ ਤੁਹਾਨੂੰ ਪਤਾ ਹੀ ਹੈ ਜਿੱਥੇ ਰੈਜ਼ੀਡੈਂਸ ਏਰੀਆ ਹੁੰਦਾ ਹਨਾ, ਜ਼ਿਆਦਾ ਭੈਣ ਭਰਾ ਦੂਰੋਂ ਦੂਰੋਂ ਆਉਣ ਲੱਗੇ, ਕੋਈ ਹਿਮਾਚਲ ਤੋਂ, ਕੋਈ ਹਰਿਆਣੇ ਤੋਂ ਹਨਾ, ਬਹੁਤ ਹੀ ਦੂਰੋਂ ਦੂਰੋਂ ਆਉਣੇ ਵੀ ਸੋਚ ਕੇ ਬਹੁਤ।
ਹੂੰ ਜੀ ਜੀ ਜੀ। ਕਿਆ ਬਾਤ ਹੈ। ਮਤਲਬ ਤੁਹਾਡੇ ਗਲੋਬਲੀ ਤੁਹਾਡੇ ਕਸਟਮਰਸ ਨੇ।
ਹਾਂਜੀ, ਬਾਹਰੋਂ order U S A, Canada, America ਤੋਂ ਤਾਂ ਬਹੁਤ ਜ਼ਿਆਦਾ ਆਰਡਰ ਸੀ ਗਈ, ਪਰ ਹੁਣ ਉੱਥੇ ਵਿਜ਼ਿਟ ਕਰਨ ਲੱਗ ਪਏ।
ਹੂੰ ਹੂੰ
ਫਿਰ ਅਸੀਂ ਸੋਚਿਆ ਵੀ ਐ ਨਹੀਂ ਸਰਨਾ।
ਹੂੰ ਹੂੰ ਹੂੰ
ਫਿਰ ਅਸੀਂ ਚਲੋ ਬਹੁਤ ਹੀ ਕੋਸ਼ਿਸ਼ ਕਰਕੇ ਰਿਸਕ ਲੈ ਕੇ ਵੱਡਾ ਹਨਾ ਅਸੀਂ ਸਟੋਰ ਬਣਾ ਲਿਆ।
ਹੂੰ ਹੂੰ ਹੂੰ
ਤੇ ਜਿਸ ਦਿਨ ਅਸੀਂ ਸਟੋਰ ਬਣਾਇਆ ਕਾਫੀ ਖਰਚਾ ਖੁਰਚਾ ਹੋਇਆ, ਤੁਹਾਨੂੰ ਪਤਾ ਹੀ ਆ ਨਾ ਜਦੋਂ ਅੱਜ ਕੱਲ੍ਹ ਕੋਈ ਵੀ ਕੰਮ ਕਰਨਾ ਹੁੰਦਾ।
ਬਿਲਕੁਲ ਬਿਲਕੁਲ। ਅੱਜ ਤਾਂ ਕਰੋੜਾਂ ਦੀ investment ਅੱਜ ਕੱਲ੍ਹ ਤਾਂ ਬਿਲਕੁਲ।
ਸੋ ਅਸੀਂ ਘਰੋਂ ਕੋਈ ਪੈਸਾ ਨਹੀਂ ਲਿਆ, ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਇੱਕ ਬੰਦਾ ਖੇਤੀਬਾੜੀ ਪਰਿਵਾਰ ਨੂੰ ਬਿਲੋਂਗ ਕਰਦਾ, ਆਪਣੇ ਮਾਂ ਪਿਓ ਇਸ ਚੀਜ਼ ਦੇ ਨਾਲ ਨਹੀਂ ਅਟੈਚ ਹੁੰਦੇ ਕਿ ਖੇਤੀ ਇੱਕ ਅਲੱਗ ਧੰਦਾ।
ਹੂੰ
ਉਹ ਕਹਿੰਦੇ ਵੀ ਖੇਤੀ ਤਾਂ ਵਧੀਆ ਚੀਜ਼ ਆ, ਪਰ ਜੇ ਬਿਜ਼ਨਸ ਕਰਨਾ, ਕਿਉਂਕਿ ਉਹਨਾਂ ਦਾ ਬਿਜ਼ਨਸ ਦੀ ਬੈਕਗ੍ਰਾਉਂਡ ਨਹੀਂ ਗੀ, ਉਹਨਾਂ ਨੂੰ ਨਹੀਂ ਨਾ ਪਤਾ ਵੀ ਕਿੱਦਾਂ ਚਲਾਉਣਾ।
ਹੂੰ ਰਾਈਟ।
ਉਹ ਕਹਿੰਦੇ ਵੀ ਇਹ ਬਾਣੀਏ ਬੰਦੇ ਆ ਜਿਹੜੇ, ਉਹ ਤਾਂ ਦੁਕਾਨ ਚਲਾ ਸਕਦੇ, ਵੀ ਆਪਾਂ ਕਿੱਥੋਂ ਚਲਾ ਲਾਂਗੇ ਹਨਾ, ਵੀ ਇਹ ਔਖਾ ਕੰਮ ਆ।
ਹੂੰ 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 ਹੂੰ
ਸੋ ਚਲੋ ਅਸੀਂ ਕੀਤਾ ਕਿ ਸਟੋਰ ਬਣਾ ਲਿਆ।
ਜੀ।
ਸਾਨੂੰ ਡਰ ਵੀ ਬਹੁਤ ਲੱਗੇ ਵੀ ਆਪਾਂ ਐਡਾ ਵੱਡਾ ਸਟੋਰ ਤਾਂ ਬਣਾ ਲਿਆ, ਵੀ ਇੱਥੇ ਕੋਈ ਆਊਗਾ ਵੀ, ਹਨਾ। ਇੱਕ ਜਿਹੜੀ ਮਾਰਕੀਟ ਆ ਥੋੜ੍ਹੀ ਜਿਹੀ ਸ਼ਹਿਰ ਤੋਂ ਬਾਹਰ ਰਹਿ ਗਈ ਤਾਂ ਕਰਕੇ, ਤੇ ਫਿਰ ਉਹ ਚੀਜ਼ ਵੀ ਸਾਨੂੰ ਲੱਗੀ ਵੀ ਕੋਈ ਆਊਗਾ ਕਿ ਨਹੀਂ।
ਹਾਂਜੀ ਹਾਂਜੀ। ਹੂੰ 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 ਹੂੰ
ਚਲੋ ਅਸੀਂ ਵਿਸਾਖੀ ਵਾਲੇ ਦਿਨ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਮ ਲੈ ਕੇ ਅਸੀਂ ਓਪਨਿੰਗ ਕਰਤੀ।
Last year.
ਹਾਂਜੀ, ਦੋ ਹਜ਼ਾਰ ਤੇਈ ਦੇ ਵਿੱਚ Aero Hub Market, Raikot Road, Mullanpur Dakha, Ludhiana, Fanostyle ਦੇ ਸਟੋਰ ਦੀ।
ਜੀ। ਹੂੰ ਹੂੰ
ਤੇ ਅਸੀਂ ਮਤਲਬ ਜਦੋਂ ਰਾਤ ਨੂੰ ਕੱਪੜੇ ਕੁੱਪੜੇ ਸੈਟਅਪ ਕਰਕੇ ਤੇ ਜਦੋਂ ਗਏ ਆ ਨਾ, ਸਾਨੂੰ ਰਾਤ ਨੂੰ ਵੀ ਸਾਨੂੰ ਦੋ ਤਿੰਨ ਵਜੇ ਤੱਕ ਨੀਂਦ ਨਾ ਆਈ ਵੀ ਪਤਾ ਨਹੀਂ ਕੱਲ੍ਹ ਨੂੰ ਆਊਗਾ, ਕਿਤੇ ਬਦਨਾਮੀ ਨਾ ਹੋ ਜਾਵੇ, ਕੋਈ ਆਵੇ ਹੀ ਨਾ ਇੱਥੇ ਤਾਂ, ਹਨਾ। ਆਪਾਂ ਨੂੰ ਹੁੰਦਾ ਹੀ ਆ ਵੀ ਆਪਾਂ ਐਡਾ ਵੱਡਾ ਸ਼ੋਰੂਮ ਵੀ ਬਣਾ ਲਿਆ, ਚੱਲ ਘਰੇ ਤਾਂ ਕੋਈ ਆਉਂਦਾ ਸੀ ਤਾਂ ਵੀ ਠੀਕ ਆ, ਜੇ ਨਹੀਂ ਤਾਂ ਇੱਥੇ ਸਟਾਫ ਵੀ ਆ, ਸਾਰਾ ਕੁਝ ਆ ਨਾ, ਉੱਥੇ ਗਰਾਜ ਤੇ ਵੀ ਆ।
ਸੋ ਫਨੀ। ਹਾਂ, that's right. ਹਾਂਜੀ।
ਪਰ ਜਦੋਂ ਅਸੀਂ ਸਵੇਰ ਆਏ ਨੌ ਕੁ ਵਜੇ, ਉਦੋਂ ਪਹਿਲਾਂ ਹੀ ਭੈਣਾਂ ਗੇਟ ਦੇ ਵਿੱਚ ਬਾਹਰ ਪੂਰਾ ਰੌਣਕ ਲੱਗੀ ਹੋਈ।
ਅੱਛਾ ਜੀ,
ਮਤਲਬ ਕਿ ਅਸੀਂ ਇੰਨੇ ਹੈਰਾਨ ਹੋਏ ਵੀ ਚਲੋ ਇੰਨਾ ਪਿਆਰ ਜ਼ਿਆਦਾ ਹਨਾ, ਵੀ ਜਗਮੀਤ ਬਰਾੜ ਵਲੌਗਸ ਆਪਣਾ ਚੈਨਲ ਵੀ ਦੇਖਦੇ ਸੀ, ਫਿਰ Fanostyle ਇੰਸਟਾਗ੍ਰਾਮ ਵੀ।
ਕਿਆ ਬਾਤ ਹੈ। ਹਾਂਜੀ ਹਾਂਜੀ।
ਤੇ ਜਦੋਂ ਅਸੀਂ ਸ਼ਟਰ ਖੋਲ੍ਹਿਆ, ਮਤਲਬ ਕਿ ਬਹੁਤ ਹੀ ਫਸਟ ਡੇ ਇੰਨਾ ਧਮਾਕੇਦਾਰ ਰਿਹਾ, ਮਤਲਬ ਫੇਰ ਸਾਨੂੰ ਕੌਨਫੀਡੈਂਸ ਹੋ ਗਿਆ ਵੀ ਹੁਣ ਨਹੀਂ ਦਬਦੇ, ਕੋਈ ਚੱਕਰ ਨਹੀਂ ਹਨਾ।
ਹੂੰ। ਜੀ ਬਿਲਕੁਲ। ਅੱਛਾ ਸਰ, ਜਿਵੇਂ ਤੁਸੀਂ Fanostyle ਇਹਦਾ ਨਾਮ ਲਿਖ ਹਨਾ ਰੱਖਿਆ ਹੈਗਾ, ਤਾਂ ਬਹੁਤ ਅਨਕਾਮਨ ਜਿਹਾ ਨਾਮ ਲੱਗਿਆ ਮੈਨੂੰ।
ਹਾਂਜੀ, ਹੂੰ ਹੂੰ ਬਿਲਕੁਲ ਜੀ।
ਤਾਂ ਇਹਦੀ ਤੁਸੀਂ ਦੱਸੋ ਕਿ Fanostyle ਨਾਮ ਰੱਖਣ ਦਾ ਕੀ ਪੂਰਾ ਆਈਡੀਆ ਸੀਗਾ, ਇਹਦਾ ਮਤਲਬ ਕੀ ਹੈ?
ਹਾਂਜੀ, ਪਹਿਲਾਂ ਨਾ ਅਸੀਂ ਜਦੋਂ ਨਾਮ ਸਰਚ ਕਰ ਰਹੇ ਸੀ, ਨਾਮ ਬਹੁਤ ਵੱਡੀ ਚੀਜ਼ ਆ ਕਿਸੇ ਵੀ ਬ੍ਰਾਂਡ ਦੇ ਵਿੱਚ, ਜੇ ਤੁਹਾਡਾ ਨਾਮ ਸਹੀ ਆ ਤਾਂ ਤਾਂ ਹੀ ਤੁਹਾਨੂੰ ਆਡੀਅੰਸ ਪਸੰਦ ਕਰੂਗੀ, ਕਿਉਂਕਿ ਯੂਨੀਕ ਹੋਣਾ ਚਾਹੀਦਾ।
ਹੂੰ। ਟਰੂ।
ਹੁਣ ਆਪਾਂ ਸਿੰਪਲੀ ਕੀ ਕਰਦੇ ਹਾਂ, ਬੁਟੀਕਸ ਦੇਖੋਗੇ, ਚਲੋ ਕੋਈ ਮਾਈਂਡ ਨਾ ਕਰੇ, ਕੋਈ ਗਗਨ, ਅਮਨ, ਰਮਨ ਹਨਾ, ਸੁਮਨ, ਕੋਈ ਇਦਾਂ ਕਰਕੇ ਬੁਟੀਕ ਦੇ ਨਾਮ ਰੱਖ ਲੈਂਦੇ, ਉਹ ਤਾਂ ਕਾਮਨ ਨਾਮ ਆ, ਇਹਨੂੰ ਆਪਾਂ ਟ੍ਰੇਡਮਾਰਕ ਕਿਵੇਂ ਕਰਾਵਾਂਗੇ?
ਹੂੰ ਹੂੰ।
ਹੁਣ ਸਾਡੇ ਕੋਲੇ Fanostyle ਦਾ ਟ੍ਰੇਡਮਾਰਕ ਆ ਹਨਾ, ਅਸੀਂ ਪ੍ਰੋਪਰ ਇਹਨੂੰ ਟ੍ਰੇਡਮਾਰਕ ਕਰਾਇਆ, ਸਾਡਾ ਲੋਗੋ ਵੀ ਟ੍ਰੇਡਮਾਰਕ ਆ।
ਐਗਜ਼ੈਕਟਲੀ। ਹੂੰ
ਸੋ ਜਦੋਂ ਅਸੀਂ Fanostyle ਰੱਖਿਆ ਨਾ, ਜਿਵੇਂ ਤੁਹਾਨੂੰ ਪਤਾ ਇਟਲੀ ਆ, ਹੁਣ ਉਹ ਫੈਸ਼ਨ ਦੇ ਲਈ ਜਾਣਿਆ ਜਾਂਦਾ ਪੂਰੇ ਵਰਲਡ ਦੇ ਵਿੱਚ, ਜਿੰਨੇ ਵੀ ਵੱਡੇ ਵੱਡੇ brand ਆ, ਇਟਲੀ ਆ ਜਾਂ ਜਰਮਨੀ ਆ ਜਾਂ ਫਰਾਂਸ ਆ, ਉਧਰ ਲਈ ਆ ਨਾ, ਯੂਰਪ ਦੇ ਵਿੱਚ।
ਹੂੰ। ਹਾਂਜੀ। ਜੀ ਜੀ। ਹੂੰ
ਸੋ ਅਸੀਂ ਸਰਚ ਕੀਤਾ ਕਿ ਕੀ ਯੂਨੀਕ ਹੋ ਸਕਦਾ।
ਹੂੰ
ਸੋ ਫਿਰ ਫਾਨੋ ਇੱਕ ਸਿਟੀ ਦਾ ਨਾਮ ਆ, ਮਤਲਬ ਕਿ ਇਟਲੀ ਦੀ ਇੱਕ ਸਿਟੀ ਦਾ ਨਾਮ ਆ ਫਾਨੋ।
ਹੂੰ ਹੂੰ।
ਤਾਂ ਫਿਰ ਅਸੀਂ ਫਾਨੋ ਉੱਥੋਂ ਲੈ ਲਿਆ ਨੇਮ ਇਹ, ਤੇ ਸਟਾਈਲ ਨਾਲ ਲਾ ਲਿਆ। ਫਿਰ Fanostyle ਜਦੋਂ ਇਕੱਠਾ ਨਾਮ ਬਣਿਆ, ਮਤਲਬ ਮਜ਼ਾ ਆ ਗਿਆ, ਬਹੁਤ ਸਾਰੇ ਪਸੰਦ ਕਰਦੇ ਆ।
ਰਾਈਟ।
ਹਰ ਕੋਈ ਕਹਿੰਦਾ ਕਿ ਵੀ ਤੁਸੀਂ ਇੰਨਾ ਸੋਹਣਾ ਨਾਮ ਕਿਵੇਂ ਚੂਜ਼ ਕੀਤਾ।
ਹੂੰ ਹੂੰ
ਚਲੋ ਬਾਕੀਆਂ ਨੇ ਮਾਂ ਤਾਂ ਮਾਂ ਨੂੰ ਤਾਂ ਆਪਦਾ ਬੱਚਾ ਸੋਹਣਾ ਹੀ ਲੱਗਦਾ, ਬਾਕੀ ਕਮੈਂਟ ਵੀ ਕਰਕੇ ਦੱਸਿਓ ਵੀ ਤੁਹਾਨੂੰ Fanostyle ਨਾਮ ਵਧੀਆ ਲੱਗਦਾ।
ਹੂੰ ਹੂੰ ਹੂੰ।
ਸੋ ਬਸ ਇਦਾਂ ਫਿਰ ਇਹਦੇ।
ਨਾਮ ਤਾਂ ਸੋਹਣਾ ਹੈ, ਪਰ ਜਿਵੇਂ ਤੁਸੀਂ ਸੂਟ ਪੰਜਾ ਸੂਟ ਤੁਹਾਡੇ ਪੰਜਾਬੀ ਨੇ ਹਨਾ, ਤਾਂ ਫਿਰ ਉਹਦੇ ਨਾਲ ਫਿਰ ਤੁਸੀਂ ਕਿਵੇਂ ਇਹਨੂੰ ਕੋਲੈਬ ਤੁਸੀਂ ਸੋਚਿਆ?
ਹਾਂਜੀ ਹਾਂਜੀ। ਨਹੀਂ, ਪੰਜਾਬੀ ਤਾਂ ਤੁਹਾਨੂੰ ਪਤਾ ਹੀ ਹੈ ਸਟਾਈਲਿਸ਼ ਆ ਜੀ ਸਾਰੇ ਹੀ। ਅਸੀਂ ਕਹਿੰਦੇ ਕਿ ਸਾਡੀਆਂ ਭੈਣਾਂ ਸੂਟ ਪਾਉਣ ਤੇ ਉਹ ਸਟਾਈਲਿਸ਼ ਲੱਗਣ ਹਨਾ।
<laughs> ਹਾਂ। ਹੂੰ
ਇੱਕ ਉਹਨਾਂ ਨੂੰ ਬਾਕੀ ਨਾ ਇੱਕ ਸਾਡੀ ਹੋਰ ਖੁਸ਼ੀ ਦੀ ਗੱਲ ਆ, ਜਦੋਂ ਕੋਈ Fanostyle ਦਾ ਸੂਟ ਪਾਉਂਦਾ ਨਾ, ਉਹ ਪ੍ਰਾਊਡ ਬਹੁਤ ਫੀਲ ਕਰਦਾ। ਭੈਣਾਂ ਦੇ ਇੰਨੇ ਰਿਵਿਊ ਆਉਂਦੇ ਆ, ਹੁਣ ਤੁਸੀਂ ਇੰਸਟਾਗ੍ਰਾਮ ਤੇ ਵੀ ਆਪਣੇ ਚੈੱਕ ਕਰੋ ਜਾ ਕੇ, ਮਤਲਬ ਕਿ ਰਿਵਿਊ ਸਾਡੇ ਕੋਲੇ ਇੰਨੇ ਜ਼ਿਆਦੇ ਆ, ਕੁਝ ਭੈਣਾਂ ਇਸ ਗੱਲ ਤੋਂ ਨਾਰਾਜ਼ ਹੋ ਜਾਂਦੀਆਂ ਵੀ ਅਸੀਂ ਤੁਹਾਨੂੰ ਰਿਵਿਊ ਦਿੱਤਾ, ਸਾਡਾ ਤਾਂ ਤੁਸੀਂ ਸਟੋਰੀ 'ਚ ਪਾਇਆ ਹੀ ਨਹੀਂਗਾ।
ਹੂੰ। ਹਾਂਜੀ। ਉਹ ਅੱਛਾ ਜੀ।
ਹਾਂ, ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਦਾ ਸਟੋਰੀ 'ਚ ਪਾਈਏ, ਤੇ ਬਹੁਤ ਖੁਸ਼ ਹੁੰਦੇ ਆ ਵੀ ਸਾਨੂੰ ਸਾਰੇ ਰਿਲੇਟਿਵ ਵੀ ਸਾਡੇ ਪੁੱਛਦੇ ਆ ਵੀ ਕਿੱਦਾਂ ਹਨਾ, ਵੀ ਕਿਵੇਂ ਲੱਗਿਆ।
ਸਹੀ ਹੈ, ਹਾਂ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਚਲੋ ਇਹ ਤਾਂ ਗੱਲ ਹੋ ਗਈ, ਅਸੀਂ ਪੰਜਾਬੀ ਸੂਟ ਸ਼ੁਰੂ ਕੀਤੇ, ਆਪਣੇ ਕਾਰੀਗਰ ਰੱਖੇ ਹਨਾ, ਆਪਣੇ ਹੁਣ ਇੱਥੇ ਹੀ ਸਟੋਰ ਦੇ ਉੱਪਰ ਹੀ ਵਰਕਸ਼ਾਪ ਬਣੀ ਹੋਈ ਆ, ਜਿੰਨੇ ਵੀ ਸੂਟ ਆ ਸਾਰੇ ਆਪਣੇ ਅੰਦਰ ਹੀ ਬਣਦੇ ਆ।
ਹੂੰ। ਤਾਂ ਹੁਣ ਆਪਾਂ ਆਪਣੇ ਵਿਊਅਰਸ ਨੂੰ ਦਿਖਾ ਸਕਦੇ ਵੀ ਜਿਹੜਾ ਕੰਮਕਾਰ ਉੱਥੇ?
ਹਾਂ ਹਾਂ, ਪ੍ਰੋਪਰ ਜੀ, ਪ੍ਰੋਪਰ ਸਭ ਕੁਝ ਦਿਖਾਵਾਂਗੇ, ਇੱਕ ਇੱਕ ਚੀਜ਼, ਸੂਟ, ਲਹਿੰਗੇ ਸਭ ਕੁਝ ਬਣਦੇ ਆ।
ਬਿਲਕੁਲ ਬਿਲਕੁਲ ਜੀ, ਤਾਂ ਮੈਂ ਚਾਹੂੰਗੀ ਤੁਹਾਨੂੰ, ਜੀ ਜੀ, ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਤੁਸੀਂ ਆਪਣੀ ਜਿਹੜੀ ਵਰਕਸ਼ਾਪ ਹੈ ਉਹ ਵੀ ਦਿਖਾਓ, ਤਾਂ ਕਿ ਜਿਹੜੇ ਸਾਡੇ ਵਿਊਅਰਸ ਉਹ ਦੇਖਣ ਕਿ ਸਾਰਾ ਕੰਮ ਇੱਥੇ ਤੁਹਾਡੀ ਨਿਗਰਾਨੀ 'ਚ।
ਜੀ ਜੀ। ਹਾਂ ਚਲੋ, ਇਹ ਸਾਡਾ ਜਿੱਥੇ ਤੁਸੀਂ ਇਹ ਦੇਖ ਰਹੇ ਹੋ, ਇਹ ਅਸੀਂ ਹੁਣੀ ਸ਼ੁਰੂ ਕੀਤਾ, ਥੋੜਾ ਟਾਈਮ ਹੀ ਹੋਇਆ।
ਇੰਡੋ ਵੈਸਟਰਨ, ਥੋੜਾ ਇੰਡੋ ਵੈਸਟਰਨ, ਹਾਂਜੀ।
ਹਾਂਜੀ, ਇੰਡੋ ਵੈਸਟਰਨ ਵੀ ਸ਼ੁਰੂ ਕੀਤਾ ਕਿ ਚਲੋ ਸਾਰਿਆਂ ਨੂੰ ਹਨਾ ਇਸ ਚੀਜ਼ ਦਾ ਵੀ ਰਵੇ ਵੀ ਕਈ ਵਾਰੀ ਹੁੰਦਾ ਕਿ ਕਿਸੇ ਕੋਲ ਟਾਈਮ ਘੱਟ ਹੁੰਦਾ ਸਟਿਚਿੰਗ ਦੇ ਲਈ, ਤਾਂ ਫਿਰ ਉਹ ਰੈਡੀਮੇਡ ਕੱਪੜੇ ਵੀ ਲੈ ਸਕਦਾ।
ਹੂੰ ਹੂੰ ਹਾਂਜੀ ਹਾਂਜੀ
ਇਹ ਵੀ ਸਾਰੇ ਆਪਣੇ Fanostyle brand ਦੇ ਅੰਡਰ ਹੀ ਬਣਦੇ ਆ ਜੀ।
ਜੀ ਜੀ ਜੀ
ਕੋਈ ਵੀ ਚੀਜ਼ ਇਹਨਾਂ ਵਿੱਚੋਂ ਐ ਨਹੀਂ ਕਿ ਕਿਸੇ ਹੋਰ ਬ੍ਰਾਂਡ ਦੇ ਕੋਈ, ਸਭ ਕੁਝ Fanostyle ਦਾ।
That's right ਜੀ, that's right, ਬਿਲਕੁਲ
ਹਾਂਜੀ, ਅੱਜ ਹੁਣ ਆਪਾਂ ਉੱਪਰ ਚੱਲਦੇ ਹਾਂ ਤੇ ਤੁਹਾਨੂੰ ਵਰਕਸ਼ਾਪ ਦਿਖਾਉਣੇ ਆ।
ਜੀ। ਸੋ ਇਹ Fanostyle ਦੀ ਵਰਕਸ਼ਾਪ ਦੇ ਵਿੱਚ ਅਸੀਂ ਤੇ ਉਹਨਾਂ ਦੇ ਕਾਰੀਗਰ, ਤੁਸੀਂ ਦੇਖੋ ਕਿ ਹੱਥ ਦਾ ਸਾਰਾ ਕੰਮਕਾਰ ਕੀਤਾ ਜਾ ਰਿਹਾ ਹੈ।
ਲਓ ਜੀ, ਇਹ ਵਰਕਸ਼ਾਪ ਹੈ ਜੀ। ਹੂੰ ਹੂੰ ਸਭ ਕੁਝ ਹੈਂਡ ਵਰਕ ਤੇ ਬਣ ਰਿਹਾ ਜੀ।
ਅੱਛਾ, ਦਬਕਾ ਵਰਕ ਕਰ ਰਹੇ ਹੋ ਨਾ ਆਪ?
ਹਾਂਜੀ ਹਾਂਜੀ ਹਾਂਜੀ, ਦਬਕਾ ਕਰ ਰਿਹਾ ਜੀ। ਇਹ ਮੋਸਟਲੀ ਕਾਰੀਗਰ ਆਪਣੇ ਬਰੇਲੀ ਤੋਂ ਆ ਜੀ,
ਇਹ ਤੁਸੀਂ ਕੀ ਤਿਆਰ ਕਰ ਰਹੇ ਹੋ? ਕੀ ਬਣਾ ਰਹੇ ਹੋ?
Frock frock.
Frock ਬਣਾ ਰਹੇ ਆ ਜੀ।
frock ਬਣਾ ਰਹੇ ਹੋ। ਅੱਛਾ ਅੱਛਾ ਅੱਛਾ, ਓਕੇ ਓਕੇ। ਕੋਈ ਲਹਿੰਗਾ ਟਾਈਪ ਹੋਗਾ ਨਾ ਕੁਝ?
जी।
ਹਾਂਜੀ, ਫਰੋਕ ਹੈ ਜੀ ਇਹ ਨਾ ਇੱਕ।
ਤੇ ਫਿਰ ਇਹ ਕਿੰਨੇ ਸਮੇਂ ਕਿੰਨੇ ਸਮੇਂ ਚ ਤਿਆਰ ਕਰ ਦਿੰਦੇ ਹੁੰਦੇ ਹੋ?
ऐसे यही कोई पाँच पाँच घंटे।
ਪੰਜ ਘੰਟੇ ਮੇਂ।
ਹਾਂਜੀ, ਆਹ ਫੁਲਕਾਰੀ ਤੇ ਸੂਟ ਬਣ ਰਿਹਾ।
ਓ ਵੈਰੀ
ਰਜਤ ਵੀਰੇ ਇੱਧਰ ਦਿਖਾਇਓ, ਆਹ ਫੁਲਕਾਰੀ ਦਾ ਸੂਟ ਸਪੈਸ਼ਲ ਬਣ ਰਿਹਾ।
ਹੂੰ ਹੂੰ
ਤੁਹਾਨੂੰ ਮੈਂ ਦਿਖਾਉਣਾ ਵੀ ਇਹ ਅਸੀਂ ਸ਼ੂਟ ਵੀ ਕੀਤਾ ਸੀ।
ਵੈਰੀ ਨਾਈਸ ਜੀ। ਅੱਛਾ, ਮੈਨੂੰ ਐਂ ਦੱਸੋ ਬਰਾੜ ਸਾਹਿਬ, ਤੁਸੀਂ ਬਾਹਰ ਜਾਣ ਦਾ ਨਹੀਂ ਸੋਚਿਆ ਵੀ ਮੈਂ ਬਾਹਰ ਚਲਾ ਜਾਵਾਂ?
ਇਹ
ਜਿਵੇਂ ਆਪਣੇ ਵਾਲੀ ਸਾਈਡ ਤਾਂ ਮਾਲ ਉੱਥੇ ਬਠਿੰਡਾ ਮੁਕਤਸਰ ਵਾਲੀ ਸਾਈਡ ਤਾਂ ਬਹੁਤ ਇਸ ਗੱਲ ਦਾ ਕਰੇਜ਼ ਹੈ ਕਿ ਬੱਚੇ ਬਾਹਰ ਚਲੇ ਜਾਂਦੇ ਨੇ, ਇੱਥੇ ਸੈਟਲ ਹੋ ਜਾਈਏ।
ਨਹੀਂ ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ। ਨਹੀਂ, ਸਾਡਾ ਕੋਈ ਮਤਲਬ ਮਨ ਨਹੀਂ ਸੀ। ਪਹਿਲਾਂ ਪਹਿਲਾਂ ਕਦੇ ਕਦੇ ਸੋਚਦੇ ਸੀ ਵੀ ਆਪਾਂ ਘੁੰਮ ਕੇ ਦੇਖ ਕੇ ਆਵਾਂਗੇ ਹਨਾ, ਪਰ ਫਿਰ ਮੈਂ ਸੋਚਿਆ ਵੀ ਯਾਰ ਆਪਾਂ ਆਪਦੇ ਦੇਸ਼ 'ਚ ਹਨਾ ਰਹੀਏ।
ਹੂੰ
ਮੱਖਣ ਬਰਾੜ ਨੇ ਵੀ ਕਿਹਾ, ਨਹੀਂ ਉਹ ਲੱਭਿਆ ਹੁਸਨ ਪੰਜਾਬ ਜਿਹਾ, ਨਾ ਉਹ ਫੁੱਲ ਤੇ ਨਾ ਫੁਲਕਾਰੀਆਂ ਨੇ, ਯਾਰ ਮਿਲਿਆ ਨਹੀਂ ਯਾਰ ਲਈ ਮਰਨ ਵਾਲਾ, ਝੂਠੇ ਪਿਆਰ ਤੇ ਫੋਕੀਆਂ ਯਾਰੀਆਂ ਨੇ, ਜੰਗ ਇਸ਼ਕ ਦੀ ਹੋਵੇ ਜਾਂ ਦੁਸ਼ਮਣੀ ਦੀ, ਮੱਲਾਂ ਤੁਸਾਂ ਪੰਜਾਬੀਆਂ ਮਾਰੀਆਂ ਨੇ, ਮੱਖਣ ਬਰਾੜ ਨੇ ਘੁੰਮ ਲਈ ਕੁੱਲ ਦੁਨੀਆ, ਸੱਚੀ ਵਿੱਚ ਪੰਜਾਬ ਸਰਦਾਰੀਆਂ ਨੇ।
ਕਿਆ ਬਾਤ। ਹੂੰ
ਸੋ ਚਾਹੇ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਪੈਸਾ, ਮਿਹਨਤ ਬਹੁਤ ਕਰਦੇ ਜਿਨ੍ਹਾਂ ਦਾ, ਉਹਨਾਂ ਨੂੰ ਆਪਾਂ ਦੇਖਦੇ ਹਾਂ ਕਿ ਦੁਆਬੇ ਦੇ ਵਿੱਚ ਲੋਕਾਂ ਨੇ ਕੋਠੀਆਂ ਪਾਈਆਂ, ਪਰ ਉਹਨਾਂ ਦੀ ਮਿਹਨਤ ਨਹੀਂ ਲੋਕ ਦੇਖਦੇ ਕਿ ਕਿੰਨੀ ਮਿਹਨਤ ਨਾਲ ਪਾਈਆਂ ਹਨਾ।
ਹਾਂਜੀ ਜੀ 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 ਜੀ। ਆਹ ਦੇਖੋ ਜੀ ਕਿੱਡਾ ਸੋਹਣਾ ਵਰਕ ਹੋ ਰਿਹਾ, ਅਨਦਰ ਵਨ।
ਸੋ ਬਿਲਕੁਲ ਜੀ, ਬਹੁਤ ਮਿਹਨਤੀ ਕਾਰੀਗਰ ਹੈ ਜੀ ਆਪਣੇ ਸਾਰੇ।
ਕੀ ਬਾਤ ਹੈ।
ਬਾਕੀ ਸਾਰੇ ਪਰਿਵਾਰ ਵੱਲੋਂ ਆਏ ਜਿੰਨੇ ਵੀ ਬੰਦੇ ਆ ਨਾ, ਇਹਨਾਂ ਨੂੰ ਕੋਈ ਵੀ ਚੀਜ਼ ਆ ਹੁਣ ਦੇਖੋ, ਮੋਸਟਲੀ ਸਾਰੇ ਬੰਦੇ ਬਰੇਲੀ ਤੋਂ ਆ ਜੀ।
ਹਾਂਜੀ ਹਾਂਜੀ। ਇਹ ਕਿੱਥੋਂ ਕਿੱਥੋਂ ਆਏ ਹੋਏ ਨੇ ਬਰਾੜ ਸਾਹਿਬ ਆਪਣੇ ਕੋਲੇ? ਅੱਛਾ ਜੀ, ਠੀਕ ਹੈ, ਓਕੇ।
ਹਾਂਜੀ, ਸਾਰੇ ਬਰੇਲੀ ਦੇ ਆ। ਦੇਖੋ ਹੁਣ ਨਵਾਂ ਇੱਕ ਲਹਿੰਗਾ ਤਿਆਰ ਹੋ ਰਿਹਾ ਜੀ, ਬ੍ਰਾਈਡਲ ਲਹਿੰਗਾ ਜੀ।
ਯੂਪੀ ਦੇ ਨੇ। ਹੂੰ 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 ਹੂੰ
ਉਹ ਭੈਣ ਆਏ ਆ ਅਬਰੋਡ ਤੋਂ ਹੀ ਆਏ ਆ, ਅਮਰੀਕਾ ਤੋਂ, ਉਹਨਾਂ ਦਾ ਲਹਿੰਗਾ ਬਣ ਰਿਹਾ ਜੀ ਇਹ।
ਜੀ ਜੀ। ਕੀ ਬਾਤ ਹੈ।
ਦੇਖੋ ਇਹ ਹੁਣ ਦਸ ਕਲੀਆਂ ਬਣਨੀਆਂ ਜੀ, ਇੱਕ ਕਲੀ ਆ ਇਹ ਹਨਾ।
ਹੂੰ
ਪ੍ਰੋਪਰ ਸਾਰੇ ਹੀ ਮਤਲਬ ਸਾਰੇ ਐਕਸਪੀਰੀਅੰਸ ਵਾਲੇ ਬੰਦੇ ਆ ਜੀ।
ਬਹੁਤ ਅੱਛਾ ਜੀ ਤੁਸੀਂ ਉਪਰਾਲਾ ਕੀਤਾ, ਇਹਦੇ ਨਾਲ ਦੇਖੋ ਕਿੰਨੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ।
ਹੂੰ ਹੂੰ ਬਿਲਕੁਲ ਜੀ। ਆ ਦੇਖੋ ਸਾਰਾ ਮਟੀਰੀਅਲ, ਕੱਲੀ ਕੱਲੀ ਚੀਜ਼ ਹਨਾ ਲੱਗਦੀ। ਹੁਣ ਕਈ ਲੋਕ ਕਹਿੰਦੇ ਆ ਕਿ ਯਾਰ ਇਹ ਮਹਿੰਗੇ ਬਹੁਤ ਆ ਚੀਜ਼ਾਂ ਇਹ ਹਨਾ, ਜਿਵੇਂ ਹੈਂਡ ਵਰਕ ਦੀਆਂ ਸੂਟ ਮਹਿੰਗੇ ਬਹੁਤ ਆ, ਹੁਣ ਇਹ ਬੰਦਿਆਂ ਦੀ ਮਿਹਨਤ ਦੇਖ ਕੇ ਹਨਾ, ਬਿਲਕੁਲ ਜੀ ਗਹਿਣੇ ਆ ਜੀ।
ਹੂੰ ਮੈਨੂੰ ਲੱਗਦਾ ਗਹਿਣੇ ਵਰਗੇ ਸੂਟ ਬਣ ਜਾਂਦੇ ਆ ਕਿ ਨਹੀਂ ਜੀ?
ਅੱਗੇ ਰਾਜੇ ਮਹਾਰਾਜੇ ਬਣਾਉਂਦੇ ਸੀ ਇਹੀ ਚੀਜ਼ਾਂ, ਉਹਨਾਂ ਦੀਆਂ ਸ਼ੇਰਵਾਨੀਆਂ ਹੁੰਦੀਆਂ ਸੀ, ਹਨਾ।
ਹਾਂ ਹਾਂ, ਬਿਲਕੁਲ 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 ਸਰ, ਬਿਲਕੁਲ।
ਚਲੋ ਇਹ ਤਾਂ ਆਪਾਂ ਕਰਮਾਂ ਵਾਲੇ ਆ ਕਿ ਹੁਣ ਮੌਕਾ ਮਿਲ ਰਿਹਾ ਕਿ ਅਸੀਂ ਵੀ ਹੈਂਡ ਵਰਕ ਦੀਆਂ ਚੀਜ਼ਾਂ ਪਾ ਸਕਦੇ ਹਾਂ। ਅੱਗੇ ਆਮ ਬੰਦਾ ਕਿੱਥੇ ਹੈਂਡ ਵਰਕ ਦੀ ਚੀਜ਼ ਪਾ ਸਕਦਾ ਸੀ?
ਤੇ ਜੇ ਸਾਂਭ ਸੰਭਾਲ ਇਹਦੀ ਰੱਖੀ ਜਾਵੇ ਤਾਂ ਕਿਤੇ ਨਹੀਂ ਜਾਂਦੇ ਕੱਪੜੇ, ਇਹ ਸਾਲੋਂ ਸਾਲ ਨਹੀਂ ਕਿਤੇ ਜਾਂਦੇ।
ਬਿਲਕੁਲ ਕੁਛ ਨਹੀਂ ਹੁੰਦਾ ਜੀ ਇਹਨਾਂ ਨੂੰ, ਕਿਉਂਕਿ ਇਹ ਚੀਜ਼ ਨਾ ਕੱਲੀ ਕੱਲੀ ਚੀਜ਼ ਦੇਖੋ, ਇਹ ਹੱਥ ਨਾਲ ਲੱਗ ਰਹੀ ਹੈ। ਤੁਸੀਂ ਚੀਜ਼ਾਂ ਨੇ ਰੈਡੀਮੇਡ ਦੇਖਦੇ ਹੋ, ਉਹ ਕੀ ਹੁੰਦਾ, ਜਿਵੇਂ ਇੱਕ ਚੀਜ਼ ਤਾਂ ਪੰਜ ਹਜ਼ਾਰ ਦੀ ਬਣੀ, ਉਹਨਾਂ ਨੇ ਪੱਚੀ ਸੌ 'ਚ ਕਿਵੇਂ ਬਣਾ ਦੇਣੀ ਆ?
ਹਾਂ,
ਉਹਨਾਂ ਨੇ ਉੱਤੇ ਚੇਪ ਦੇਣੀ ਆ ਚੀਜ਼।
ਆ ਜਿਹੜਾ ਬਰਾੜ ਸਾਹਿਬ ਲਹਿੰਗਾ ਤਿਆਰ ਹੋ ਰਿਹਾ ਹੈ, ਹੁਣ ਜੇ ਇਹੀ ਮਸ਼ੀਨੀ ਵਰਕ ਹੋਵੇ ਇਹਦੀ ਉਹ ਗ੍ਰੇਸ ਨਹੀਂ ਆਉਣੀ ਜਿਹੜੀ ਹੈਂਡ ਵਰਕ ਦੀ ਹੈ।
ਹਾਂਜੀ ਹਾਂਜੀ, ਗ੍ਰੇਸ ਨਹੀਂ, ਉਹਦਾ ਰੇਟ ਵੀ ਫਿਰ ਉਹੀ ਰਹਿ ਜਾਂਦਾ ਨਾ ਜੀ ਉਹ ਚੀਜ਼ ਦਾ।
ਹਾਂ, ਤੁਸੀਂ ਦੇਖੋ ਵੀ ਇੱਕ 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 ਸਿੱਪੀ ਹੈ ਜਿਹੜੀ, ਇੱਕ ਇੱਕ ਜਿਹੜਾ ਦਬਕਾ ਹੈ ਉਹ ਇਸ ਤਰ੍ਹਾਂ ਨਜ਼ਰ ਆ ਰਿਹਾ ਦੂਰੋਂ ਹੀ, ਕਿੰਨੀ ਸਫਾਈ ਨਾਲ ਕੰਮ ਹੋ ਰਿਹਾ।
ਹੂੰ ਹੂੰ ਬਹੁਤ ਜਦੋਂ ਕੱਲ ਪਾਉਣਾ ਭੈਣ ਨੇ ਲਹਿੰਗਾ ਇਹ, ਫਿਰ ਉਹਨੂੰ ਪਤਾ ਵੀ ਲੱਗੂਗਾ ਨਾ, ਵੀ ਪੁੱਛੂਗਾ ਵੀ ਅਗਲਾ ਵੀ ਕਿਆ ਚੀਜ਼ ਬਣੀ ਆ, ਹਨਾ ਜੀ।
ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਹੁਣ ਇੱਕ ਇੱਕ ਚੀਜ਼ ਹੱਥ ਨਾਲ ਲੱਗਣੀ ਆ, ਉਹਦਾ ਤੁਹਾਨੂੰ ਪਤਾ ਹੀ ਹੈ ਜੀ, ਹਨਾ, ਫਿਰ ਖਰਚਾ ਵੀ ਪੈਣਾ।
ਹਾਂਜੀ ਹਾਂਜੀ, ਇਹ ਮੈਨੂੰ ਲੱਗਦਾ ਦੁਪੱਟਾ ਤਿਆਰ ਹੋ ਰਿਹਾ ਹੈਗਾ।
ਹਾਂਜੀ, ਇਹ ਦੁਪੱਟਾ ਤਿਆਰ ਹੋ ਰਿਹਾ ਜੀ।
ਵਾਹ ਜੀ ਵਾਹ।
ਹੁਣ ਇਹ ਚਾਚਾ ਜੀ ਬੈਠੇ ਆ, ਇਹ ਬਹੁਤ ਪੁਰਾਣੇ ਕਾਰੀਗਰ ਆ ਜੀ, ਇਹਨਾਂ ਦੀ ਉਮਰ ਲਗਭਗ ਸੱਠ ਪੈਂਹਠ ਸਾਲ ਹੋਊਗੀ।
ਅੱਛਾ ਜੀ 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 ਜੀ।
ਬਹੁਤ ਮਿਹਨਤ ਕੀਤੀ ਆ ਇਹਨਾਂ ਨੇ, ਬਹੁਤ ਹੀ ਮਤਲਬ ਕਿ ਜੋ ਕੰਮ ਕਰਦੇ ਆ।
आप कितने समय से काम कर रहे हो ये?
पचास साल से।
पचास साल से यही हाथ की कढ़ाई का।
ਹਾਂਜੀ,
हम्म।
ਬਹੁਤ ਕੰਮ। ਇਹਨਾਂ ਦਾ ਬੇਟਾ ਵੀ ਆਪਣੇ ਕੋਲ ਹੀ ਹੈ ਜੀ ਇੱਧਰ, ਅਮਰਾਨ, ਇਹਨਾਂ ਦਾ ਬੇਟਾ ਵੀ ਆਪਣੇ ਕੋਲ ਹੀ ਕੰਮ ਕਰਦਾ ਜੀ।
ਅੱਛਾ ਜੀ
ਇਹਨਾਂ ਦੀ ਬੇਟੀ ਵੀ ਆਪਣੇ ਕੋਲੇ ਕੰਮ ਕਰਦੀ ਆ।
ਅੱਛਾ ਜੀ, ਕੀ ਬਾਤ।
ਸਾਰਾ ਪਰਿਵਾਰ ਹੀ ਨਾ
ਤੇ ਇਸ ਵੇਲੇ ਤੁਹਾਡੇ ਕੋਲੇ ਕੁੱਲ ਕਿੰਨੇ ਵਰਕਰਸ ਹੈ ਜੀ ਫਾਨੋ ਸਟਾਈਲ ਤੇ?
ਆ ਕਾਰੀਗਰ ਆ ਜਿਹੜੇ ਜੀ ਲਗਭਗ ਇਹ ਇਸ ਵਕਤ ਵੀਹ ਆ। ਜਦੋਂ ਹੁਣ ਆਪਣਾ ਸੀਜ਼ਨ ਅੱਗੇ ਹੋਰ ਆਉਣਾ, ਵੈਡਿੰਗ ਸੀਜ਼ਨ, ਫਿਰ ਹੋਰ ਵੱਧ ਜਾਣਾ ਹਨਾ। ਆਪਣੇ ਕੋਲੇ ਬਰੇਲੀ ਦੇ ਵਿੱਚ ਵੀ ਕਾਰੀਗਰ ਕੰਮ ਕਰਦੇ ਆ ਸਾਰੇ।
ਅੱਛਾ ਜੀ, ਓਕੇ ਓਕੇ।
ਹਾਂਜੀ ਹਾਂਜੀ, ਉੱਥੇ ਫਰਕਾਬਾਦ ਤੇ ਵੀ ਕੰਮ ਕਰਦੇ ਆ।
ਹੂੰ ਹੂੰ
ਮਤਲਬ ਕਿ ਹੁਣ ਹੈਂਡ ਦੀ ਚੀਜ਼ ਆ ਜਦੋਂ ਬਣਾਉਣੇ ਆ, ਉਹ 'ਤੇ ਟਾਈਮ ਲੱਗਦਾ।
ਹੂੰ ਹੂੰ।
ਫਿਰ ਹੁਣ ਹਰ ਬੰਦਾ ਕਾਹਲੀ ਵੀ ਕਰਦਾ, ਮੈਨੂੰ ਜਲਦੀ ਚਾਹੀਦਾ। ਹੁਣ ਆਹ ਫੁਲਕਾਰੀ ਦਾ ਸੂਟ ਆ ਜੀ, ਦੇਖੋ।
ਹਾਂਜੀ।
ਹੁਣ ਇੱਕ ਬੰਦਾ ਤਾਂ ਫੁਲਕਾਰੀ ਦਾ ਸੂਟ ਬਣਾ ਦੂਗਾ ਮਸ਼ੀਨ ਦੇ ਉੱਤੇ, ਉਹਨੂੰ ਤਾਂ ਲੱਗਣੇ ਆ ਦੋ ਘੰਟੇ। ਇਹ ਹੁਣ ਹੱਥ ਨਾਲ ਬਣਾ ਰਹੇ ਆ।
ਹੂੰ ਹੂੰ।
ਅਸੀਂ ਇਹ ਸਪੈਸ਼ਲ ਸੂਟ ਮੈਂ ਤੁਹਾਨੂੰ ਦਿਖਾਉਣਾ ਵੀ ਆ, ਅਸੀਂ ਸ਼ੂਟ ਵੀ ਕੀਤਾ ਸੀਗਾ ਮੈਂ ਤੇ ਨਵਨੀਤ ਨੇ।
ਜੀ ਜੀ।
ਆਹ ਦੇਖੋ ਜੀ, ਹਰ ਚੀਜ਼ ਦਾ ਇੱਕ ਮਤਲਬ ਕਿ ਆਹ ਦੇਖੋ ਜੀ, ਆਹ ਸਪੈਸ਼ਲ ਸੂਟ ਆ, ਆਹ ਜਿਹੜਾ ਬਣਿਆ ਹੋਇਆ
ਕੀ ਬਾਤ ਹੈ, ਬਹੁਤ ਸੋਹਣਾ।
ਹਨਾ ਆਹ ਸੂਟ। ਰਜਤ ਵੀਰੇ, ਆਹ ਦੇਖੋ, ਆਹ ਸੂਟ ਜਿਹੜਾ ਤੁਸੀਂ ਆਹ ਸਾਹਮਣੇ ਸੂਟ ਦੇਖ ਰਹੇ ਹੋ, ਅਸੀਂ ਇਹਦਾ ਸਪੈਸ਼ਲ ਵੀਡੀਓ ਸ਼ੂਟ ਕੀਤਾ ਸੀ ਮੈਂ ਤੇ ਨਵਨੀਤ ਨੇ।
ਹੂੰ ਹੂੰ ਹੂੰ
ਆਹ ਦੇਖੋ, ਇੱਕ ਇੱਕ ਚੀਜ਼ ਹੁਣ ਇਹ ਹੱਥ ਦੇ ਉੱਤੇ ਆ ਨਾ ਬਣ ਰਹੀ ਆ।
ਹੂੰ।
ਜੇ ਇਹੀ ਚੀਜ਼ ਆਪਾਂ ਮਸ਼ੀਨ ਨਾਲ ਬਣਾ ਦਈਏ, ਕੰਪਿਊਟਰ ਦੀ ਮਸ਼ੀਨ ਤੇ।
ਅੱਛਾ, ਕਪਲ ਦੇ ਲਈ ਹੈ ਨਾ ਇੱਕ। ਹੂੰ ਹੂੰ।
ਹਾਂਜੀ, ਮੇਰੀ ਜੈਕਟ ਸੀ ਨਾਲ, ਨਵਨੀਤ ਨੇ ਇਹਦਾ ਸੂਟ ਬਣਾਇਆ ਸੀ। ਸਪੈਸ਼ਲ ਜਾਗੋ ਦੇ ਲਈ ਸੂਟ ਆ ਜੀ, ਹਨਾ, ਜਾਗੋ ਸੂਟ ਆ ਇਹ।
ਵਾਹ ਜੀ ਵਾਹ, ਵੰਡਰਫੁਲ।
ਹਾਂਜੀ, ਸੋ ਉਹ ਚੀਜ਼ ਦੀ ਗ੍ਰੇਸ ਹੀ ਵੱਖ ਆ ਨਾ। ਹੁਣ ਆਂਦੇ ਹੁੰਦੇ ਕਿ ਜਿਹੜੀ ਹੀਰੇ ਦੀ ਕੀਮਤ ਆ ਉਹ ਜੌਹਰੀ ਜਾਣਦਾ ਜੀ, ਹਨਾ।
ਹੂੰ ਹੂੰ। ਉਹ ਜੌਹਰੀ, ਹਾਂ ਬਿਲਕੁਲ, ਜੌਹਰੀ ਜਾਂਦਾ ਬਿਲਕੁਲ।
ਹੁਣ ਜੇ ਆਪਾਂ ਕੇਲਿਆਂ ਵਾਲੀ ਰੇਹੜੀ ਤੇ, ਮੈਂ ਕੱਲ ਇੱਕ ਵੀਡੀਓ ਵੀ ਬਣਾਈ ਸੀ ਸਪੈਸ਼ਲੀ ਫਾਨੋ ਸਟਾਈਲ ਕੋਰਸ ਕਰਕੇ ਹੈਗਾ, ਜਿਹੜੇ ਭੈਣਾਂ ਨਵਾਂ Boutique ਸਟਾਰਟ ਕਰਨਾ ਚਾਹੁੰਦੀਆਂ, ਮੈਂ ਉਹਨਾਂ ਨੂੰ ਕਿਹਾ ਕਿ ਬਈ ਹੁਣ ਤੁਸੀਂ ਆਪਦੀ ਚੀਜ਼ ਦਾ, ਉਹ ਕਹਿੰਦੀਆਂ ਨਾ, ਮੈਨੂੰ ਕਮੈਂਟ ਆਉਂਦੇ, ਵੀਰੇ ਅਸੀਂ ਕੰਮ ਸ਼ੁਰੂ ਕੀਤਾ ਵੀ ਲੋਕ ਕਹਿੰਦੇ ਤੁਹਾਡੇ ਤਾਂ ਕੱਪੜੇ ਮਹਿੰਗੇ ਆ, ਹਨਾ, ਅਸੀਂ ਕੀ ਕਰੀਏ।
ਹੂੰ
ਵੀ ਕੁੜੀਆਂ ਜਿਵੇਂ ਨਵਾਂ Boutique ਸ਼ੁਰੂ ਕਰ ਲਈਆਂ ਦੋ ਸੂਟ ਚਾਰ ਸੂਟ ਤੋਂ, ਹੁਣ ਅਗਲੇ ਨੂੰ ਹੈਂਡ ਵਰਕ ਦੀ ਚੀਜ਼ ਬਣਾ ਲਈ ਉਹਨੇ, ਹੁਣ ਰੇਟ ਤਾਂ ਉਹੀ ਪੰਜ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ ਤਾਂ ਪਊਗਾ ਹੀ ਨਾ।
ਹੂੰ
ਵੀ ਉਹ ਆਂਦੇ ਵੀ ਲੋਕੀ ਤਾਂ ਅੱਠ ਸੌ ਰੁਪਏ ਦਾ ਸੂਟ ਮਿਲ ਜਾਂਦਾ, ਹਨਾ, ਵੀ ਤੁਸੀਂ ਕਹਿੰਦੇ ਬਈ ਉਹ ਕੁੜੀਆਂ ਨੇ ਸਾਡਾ ਸੂਟ ਘੱਟੋ ਘੱਟ ਚਾਰ ਪੰਜ ਹਜ਼ਾਰ 'ਚ।
ਹੂੰ ਹੂੰ ਹੂੰ।
ਮੈਂ ਕਿਹਾ ਵੀ ਜੇ ਤੁਸੀਂ ਹੀਰਾ ਵੇਚਣਾ ਤਾਂ ਜੌਹਰੀ ਕੋਲੇ ਜਾਓ ਨਾ।
ਬਿਲਕੁਲ ਸਹੀ ਗੱਲ ਹੈ।
ਜੇ ਤੁਸੀਂ ਕੇਲੇ ਦੀ ਰੇਹੜੀ ਜਾਂ ਕਿਸੇ ਕਬਾੜੀ ਵਾਲੇ ਕੋਲੇ ਜਾ ਕੇ ਕਹੋਗੇ ਕਿ ਮੈਂ ਆ ਹੀਰਾ, ਉਹਨੂੰ ਉਹਦਾ ਤਾਂ ਉਹ ਇੰਟਰਸਟ ਆ, ਉਹਨੇ ਤੁਹਾਨੂੰ ਉਹ ਰੇਟ ਦੇਣਾ, ਹਨਾ।
ਸਹੀ ਗੱਲ ਹੈ ਜੀ। ਅੱਛਾ, ਤੁਸੀਂ ਮੈਨੂੰ ਕਹਿ ਰਹੇ ਸੀਗੇ ਕਿ ਤੁਹਾਡਾ ਇੱਕ ਗੋਲ ਹੈ ਕਿ ਤੁਸੀਂ ਇੱਕ ਲੱਖ ਸਟੋਰਸ ਜਿਹੜੇ ਆਪਣੇ ਤੁਸੀਂ ਓਪਨ ਕਰਨਾ ਚਾਹੁੰਦੇ ਹੋ।
ਹੂੰ ਜ਼ਰੂਰ ਜੀ, ਕੋਈ ਵੀ ਹੈ ਨਾ ਔਖਾ ਕੰਮ ਨਹੀਂ ਕੋਈ ਜਹਾਨ ਅੰਦਰ, ਪਰ ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਤਾਂ ਚੁੱਕ ਪਹਾੜ ਦੇਈਏ, ਬਿਨਾਂ ਹੌਸਲੇ ਚੁੱਕਣਾ ਖੰਭ ਔਖਾ, ਹਨਾ।
ਕਿਆ ਬਾਤ ਹੈ ਜੀ। ਹਾਂ।
ਸੋ ਸਾਰੇ ਆ ਸਾਡੇ ਭਰਾ ਬੈਠੇ ਆ ਜੀ, ਸਾਡੀ Fanostyle ਫੈਮਿਲੀ ਹੈ, ਇਹਨਾਂ ਦੀ ਮੈਨੂੰ ਆਪਦੇ ਤੇ ਨਹੀਂ, ਮੈਨੂੰ ਇਹਨਾਂ ਤੇ ਵਿਸ਼ਵਾਸ ਆ ਕਿ ਇਹ ਮੇਰੇ ਨਾਲ ਖੜੇ ਆ, ਹਨਾ।
ਹੂੰ ਹੂੰ
ਨਵਨੀਤ ਮੇਰੇ ਨਾਲ ਆ, ਅਸੀਂ ਕਰ ਲਾਂਗੇ ਜੀ, ਕੋਈ ਗੱਲ ਨਹੀਂ। ਆਪਾਂ ਪੰਜਾਬ ਵਾਲੇ ਆ, ਆਪਾਂ ਕੁਝ ਵੀ ਕਰ ਸਕਦੇ ਆ।
ਹੂੰ। ਬਿਲਕੁਲ ਸਰ, ਬਿਲਕੁਲ।
ਸਾਡੇ ਮਾਂ ਪਿਓ ਨੇ ਖੇਤੀ ਕਰ ਕਰਕੇ ਹਨਾ ਕੀ ਕੁਛ ਬਣਾਤਾ ਹਨਾ, ਸਾਰੇ ਦੇਸ਼ ਦਾ ਜੇ ਢਿੱਡ ਭਰਤਾ ਇਹ ਤਾਂ ਨਿੱਕੀਆਂ ਗੱਲਾਂ ਜੀ।
ਹਾਂ, ਸਹੀ ਗੱਲ। ਔਰ ਜੇ ਸਾਡੀ ਨੌਜਵਾਨ ਪੀੜ੍ਹੀ ਦਾ ਜਜ਼ਬਾ ਜਗਮੀਤ ਬਰਾੜ ਜੀ ਵਰਗਾ ਹੋਵੇ ਤਾਂ ਅਸੀਂ ਫੇਰ ਤੋਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਹਾਂ।
ਹਾਂ ਬਿਲਕੁਲ ਜੀ, ਇਹ ਸੋਨੇ ਦੀ ਚਿੜੀ, ਜਿੰਨਾ ਪੈਸਾ ਕਮਾਉਣਾ ਸਾਡੇ ਦੇਸ਼ ਦੇ ਵਿੱਚ ਸੌਖਾ, ਜਿੰਨੇ ਸਾਡੇ ਲੋਕ ਸਪੋਰਟਿਵ ਆ, ਮੈਂ ਨਾ ਦੁਨੀਆ ਦੇ ਵਿੱਚ ਕੋਈ ਨਹੀਂਗਾ।
ਹੂੰ।
ਗੁਰੂਆਂ ਦੀ ਧਰਤੀ ਹੈ ਜੀ, ਇੱਥੇ ਕੋਈ ਦੇਖੋ ਜੀ, ਗੁਰੂਆਂ ਦੀ ਧਰਤੀ ਹੈ, ਇੱਥੇ ਬੰਦਾ ਕੋਈ ਭੁੱਖਾ ਨਹੀਂ ਰਹਿ ਸਕਦਾਗਾ।
ਹਾਂ, ਸਹੀ ਗੱਲ। ਔਰ ਜਿੰਨੇ ਮਿਹਨਤੀ ਇੱਥੋਂ ਦੇ ਲੋਕ ਨੇ। ਹਾਂ ਹਾਂ।
ਤੁਸੀਂ ਭੁੱਖੇ ਨਹੀਂ ਸੌਂਗੇ, ਮਿਹਨਤ ਕਰਦੇ ਹੋ ਤੁਸੀਂ, ਹਨਾ। ਹੁਣ ਤੁਸੀਂ ਮਿਹਨਤ ਕਰ ਰਹੇ ਹੋ, ਤੁਸੀਂ ਕੁਝ ਵੀ ਕਰ ਲਓਗੇ ਯਾਰ, ਕਿੱਡੀ ਕੀ ਗੱਲ ਆ, ਹਨਾ।
ਹੂੰ ਹੂੰ ਹੂੰ। ਸਹੀ ਗੱਲ ਹੈ ਜੀ, ਸਹੀ।
ਮਿਹਨਤ ਇੱਕ ਤੁਹਾਡੀ ਸੋਚ ਵੱਡੀ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਥਿੰਕ ਬਿਗ, ਜਿੰਨਾ ਵੱਡਾ ਸੋਚ ਸਕਦੇ ਹੋ ਸੋਚ ਲਓ ਯਾਰ।
ਹੂੰ।
ਜੇ ਤੁਸੀਂ ਮੰਨ ਲਓ ਜਹਾਜ਼ ਦਾ ਸੋਚੋਗੇ, ਕਾਰ ਤਾਂ ਲੈ ਆਉਂਗੇ, ਹਨਾ।
ਘਰ ਤਾਂ ਲੈ ਹੀ ਲਓਗੇ।
ਜੇ ਤੁਸੀਂ ਮੰਨ ਲਓ ਕਾਰ ਦਾ ਸੋਚੋਗੇ, ਬਾਈਕ ਆ ਜਾਊਗੀ। ਹੁਣ ਬਾਈਕ ਦਾ ਸੋਚੋਗੇ, ਸਾਈਕਲ, ਜੇ ਹੁਣ ਸਾਈਕਲ ਦਾ ਸੋਚੋਗੇ ਫਿਰ ਪੈਦਲ ਜਾਣਾ ਪੈਂਦਾ ਨਾ।
ਹੂੰ। ਯੂਨੀਵਰਸ ਫਿਰ ਉਹ ਕਨਸਪਾਇਰ ਕਰਦੀ ਹੈ ਨਾ ਉਹ ਸਾਰੀਆਂ ਚੀਜ਼ਾਂ ਤੁਹਾਡੇ ਆਲੇ ਦੁਆਲੇ।
ਬਿਲਕੁਲ ਜੀ। ਪਤਾ ਬਹੁਤ ਸਾਰੇ ਲੋਕ ਨਾ, ਮੈਂ ਕਈ ਪਹਿਲਾਂ ਜਦੋਂ ਵੀਡੀਓ ਦੇਖਦਾ ਹੁੰਦਾ ਸੀ ਵੀ ਕਹਿੰਦੇ ਸੀ ਵੀ ਉਹ ਝੂਠੀਆਂ ਗੱਲਾਂ, ਮੈਨੀਫੈਸਟੇਸ਼ਨ ਕੁਛ ਨਹੀਂ, ਵਿਜ਼ੂਅਲਾਈਜੇਸ਼ਨ ਕੁਛ ਨਹੀਂ, ਪਰ ਮੈਂ ਤੁਹਾਨੂੰ ਅੱਜ ਸੱਚੀ ਦੱਸਣਾ ਚਾਹੁੰਦਾ, ਸਾਰਾ ਵਿਜ਼ੂਅਲਾਈਜੇਸ਼ਨ, ਬਿਲਕੁਲ ਜੀ, ਵਿਜ਼ੂਅਲਾਈਜੇਸ਼ਨ ਕੀਤੀ ਆ।
ਹੂੰ ਹੂੰ। ਤੁਸੀਂ ਸਾਰਾ ਕੁਝ ਮੈਨੀਫੈਸਟ ਮੈਨੀਫੈਸਟੇਸ਼ਨ ਨਾਲ ਮਤਲਬ ਅਚੀਵ ਕੀਤਾ।
ਮੇਰਾ ਹੁਣ ਰੂਮ ਵੀ ਆ, ਮੇਰੇ ਹੁਣ ਲਾਤਾ ਮੈਂ ਗੋਲ ਆਪਦਾ, ਮੈਂ ਉਸ ਦਿਨ ਲਾਉਂਗਾ, ਲੋਕ ਕਹਿਣਗੇ ਵੀ ਯਾਰ ਇਹ ਕੀ ਲਾ ਰੱਖਿਆ, ਐਵੇਂ ਜਲੂਸ ਕੱਢ ਰੱਖਿਆ ਕਮਰੇ ਦਾ, ਪਰ ਮੈਨੂੰ ਪਤਾ ਮੈਂ ਕਰ ਲੂੰਗਾ ਜੀ।
ਹੂੰ। ਜੀ, ਕੀ ਗੋਲ ਲਾਇਆ?
ਗੋਲ ਇਹੀ ਹੈ ਕਿ ਇੱਕ ਤਾਂ ਮੈਂ Fanostyle, ਮੈਂ ਚਾਹੁੰਦਾ ਕਿ ਪੰਜਾਬੀ ਸੂਟ ਐਡੇ ਸੋਹਣੇ ਸੂਟ ਆ, ਦੇਖੋ ਜੀ ਸਾਰੀ ਦੁਨੀਆ ਜੇ ਗੋਰੇ ਗੋਰੀਆਂ ਜੀਨਾਂ ਪਾ ਸਕਦੀਆਂ, ਕੁਝ ਵੀ ਪਾ ਸਕਦੀਆਂ, ਆਪਣੇ ਪੰਜਾਬੀ ਸੂਟ ਨਹੀਂ ਪਾ ਸਕਦੇ?
ਹੂੰ
ਜੇ ਗੋਰੇ ਗੋਰੀਆਂ ਹਨਾ ਪੰਜਾਬੀ ਸੂਟ ਪਾਉਣਗੇ, ਸਾਰੀ ਦੁਨੀਆ 'ਚ ਪੰਜਾਬੀ ਸੂਟ ਕੁੜੀਆਂ ਪਾਉਣਗੀਆਂ, ਦੇਖੋ ਸਾਡਾ ਪੰਜਾਬ, ਸਾਡੀ ਪੰਜਾਬੀਅਤ ਕਿੱਥੇ ਜਾਊਗੀ, ਪਤਾ ਲੱਗੂਗਾ ਯਾਰ ਇਹ ਪੰਜਾਬੀ ਪਹਿਰਾਵਾ ਹਨਾ, ਕਿੰਨੀਆਂ ਸੋਹਣੀਆਂ ਲੱਗਦੀਆਂ ਕੁੜੀਆਂ ਪੰਜਾਬੀ ਸੂਟ ਪਾ ਕੇ।
ਹੂੰ ਹੂੰ। ਬਿਲਕੁਲ ਜੀ,
ਹੁਣ ਇੱਕ ਪਾਸੇ ਪੰਜਾਬੀ ਸੂਟ ਪਾਇਆ ਹੋਵੇ, ਇੱਕ ਪਾਸੇ ਕੋਈ ਜੀਨ ਪਾਈ ਹੋਵੇ ਹਨਾ, ਜਿਹੜੀ ਪੰਜਾਬੀ ਸੂਟ ਵਾਲੀ ਕੁੜੀ ਆ ਉਹਦੀ ਬਿਊਟੀ ਡਬਲ ਹੋ ਜਾਂਦੀ ਹੈ ਜੀ।
ਸਹੀ ਗੱਲ ਹੈ। ਹੂੰ। ਪਹਿਚਾਣ ਹੀ ਵੱਖਰੀ ਹੈ।
ਹੁਣ ਤੁਸੀਂ ਹੁਣ ਤੁਸੀਂ ਜੀਨ ਨਾਲ ਕਿੰਨਾ ਕੁ ਆਪਦੇ ਆਪ ਨੂੰ ਸ਼ਿੰਗਾਰ ਲਓਗੇ, ਜਦੋਂ ਪੰਜਾਬੀ ਸੂਟ ਪਾ ਕੇ ਕੁੜੀ ਨਿਕਲਦੀ ਆ ਹਨਾ, ਪਤਾ ਲੱਗਦਾ ਵੀ ਪੰਜਾਬ ਦੀ ਧੀ ਆਉਂਦੀ ਆ, ਹਨਾ ਜੀ।
ਪਤਾ ਲੱਗਦਾ ਵੀ ਹਾਂ ਪੰਜਾਬ ਤੋਂ ਹੈ। ਹੂੰ। ਸਹੀ ਗੱਲ ਹੈ ਜੀ, ਬਿਲਕੁਲ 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 ਸਰ।
ਬਾਕੀ ਹਰੇਕ ਬੰਦਾ ਰਿਸਪੈਕਟ ਦਿੰਦਾ ਜੀ ਉਹਨੂੰ।
ਹੂੰ ਹੂੰ, ਐਗਜ਼ੈਕਟਲੀ ਜੀ।
ਸੋ ਸਾਡੇ ਕਾਰੀਗਰ ਆ ਜਿੰਨੇ ਵੀ ਹਨਾ, ਇਹ ਬਹੁਤ ਜ਼ਿਆਦਾ ਮਿਹਨਤੀ ਆ ਜੀ।
ਹੂੰ ਹੂੰ। ਜੀ।
ਅਸੀਂ ਮੰਨ ਲਓ ਜਦੋਂ ਸੀਜ਼ਨ ਦੇ ਵਿੱਚ ਦਿਨ ਰਾਤ ਕੰਮ ਕਰਦੇ ਆ ਬੰਦੇ, ਫੇਰ ਕਿਤੇ ਜਾ ਕੇ ਹਨਾ ਆਪਾਂ, ਕਿਉਂਕਿ ਇਹਨਾਂ ਤੋਂ ਬਿਨਾਂ ਆਪਾਂ ਤਾਂ ਕੁਝ ਨਹੀਂ।
ਹੂੰ ਹੂੰ। ਨਹੀਂ, ਸਾਨੂੰ ਬਹੁਤ ਅੱਛਾ ਲੱਗਿਆ ਜੀ, ਬੜੀ ਇੱਕ ਹੋਰ ਜਜ਼ਬਾ ਵੀ ਇਨਫੈਕਟ ਜਾਗਿਆ ਤੁਹਾਡੇ ਸਟੋਰ ਤੇ ਅੱਗੇ।
ਹੂੰ ਬਿਲਕੁਲ ਜੀ। ਅੱਜ ਤੁਹਾਨੂੰ ਲਹਿੰਗਾ ਹਾਊਸ ਵੀ ਦਿਖਾਉਣੇ ਆ ਆਪਾਂ।
ਹਾਂਜੀ, ਬਿਲਕੁਲ।
ਹਾਂਜੀ ਹਾਂਜੀ ਬਿਲਕੁਲ। ਸਪੈਸ਼ਲ ਲਹਿੰਗਾ ਹੈਂਡ ਵਰਕ ਤੇ ਬਣਾਇਆ ਜੀ, ਆ ਦੇਖੋ
ਅੱਛਾ ਜੀ, it's very heavy.
ਆਹ ਦੇਖੋ, ਆਹ ਦੇਖੋ, ਹੁਣ ਸਾਰਾ ਹੈਂਡ ਤੇ ਬਣਿਆ, ਦਬਕੇ ਦਾ ਕੰਮ ਆ ਜੀ।
ਹੂੰ
ਤੁਸੀਂ ਦੇਖੋ ਦਬਕਾ। ਹਾਂ ਨਾ ਨਾ, ਇਹ ਕਿਸੇ ਦਾ ਭੈਣ ਨੇ ਮੈਰਿਜ ਤੇ ਪਾਉਣਾ, ਇਹਨੇ ਜਾਣਾ ਕੈਨੇਡਾ ਜਾਣਾ ਜੀ।
ਇਹ ਸੈਂਪਲ ਹੈ ਕਿ ਕਿਸੇ ਦਾ ਲਹਿੰਗਾ ਹੈ? ਓਕੇ, ਹੂੰ, ਕੀ ਬਾਤ ਹੈ ਜੀ।
ਹਾਂਜੀ,
ਇਹ ਫਿਰ ਲਹਿੰਗਿਆਂ ਦਾ ਕਦੋਂ ਸਟਾਰਟ ਕੀਤਾ ਤੁਸੀਂ ਸਰ?
ਮਤਲਬ ਕਿ ਇਹ ਅਸੀਂ ਮਤਲਬ ਲਹਿੰਗਿਆਂ ਦਾ ਬਾਅਦ ਸਟਾਰਟ ਕੀਤਾ ਜੀ, ਜਦੋਂ ਮਤਲਬ ਕਿ ਛੇ ਕੁ ਮਹੀਨੇ ਬਾਅਦ ਅਸੀਂ ਪੰਜਾਬੀ ਸੂਟਾਂ ਨੂੰ, ਬਿਲਕੁਲ, ਜਦੋਂ ਅਸੀਂ ਪੰਜਾਬੀ ਸੂਟ ਸ਼ੁਰੂ ਕੀਤੇ ਜੀ, ਉਸ ਤੋਂ ਬਾਅਦ ਸਾਰੇ ਕਹਿੰਦੇ ਵੀ ਸਾਨੂੰ ਤਾਂ ਲਹਿੰਗਾ ਵੀ ਬਣਾ ਕੇ ਦਿਓ।
ਜਦੋਂ ਡਿਮਾਂਡ ਆਉਣ ਲੱਗ ਗਈ। ਹੂੰ ਹੂੰ ਇੱਕ ਆ ਦਿਖਾਇਓ, ਰੈੱਡ ਵਾਲਾ ਲਹਿੰਗਾ ਬੜਾ ਸੋਹਣਾ ਹੈ।
ਫਿਰ ਹਾਂ, ਇਹ ਲਾਸਟ ਈਅਰ ਅਸੀਂ ਕਿਸੇ ਨੂੰ ਤਿਆਰ ਕਰਕੇ ਦਿੱਤਾ ਸੀਗਾ ਜੀ।
ਵੈਰੀ ਬਿਊਟੀਫੁਲ।
ਮਤਲਬ ਕਿ ਕਿਉਂਕਿ ਆਪਣੇ ਲਹਿੰਗੇ ਜਿਹੜੇ ਜੀ, ਉਹ ਮਤਲਬ ਕੋਈ ਫੋਟੋ ਲੈ ਕੇ ਆਉਂਦੇ ਆ ਮੋਸਟਲੀ।
ਹਾਂਜੀ,
ਆਹ ਦੇਖੋ ਜੀ, ਮੋਰ ਬਣੇ ਹੋਏ ਆ,
ਸਾਰਾ ਹੈਂਡ ਵਰਕ ਹੈ ਨਾ ਜੀ। ਡਿਟੇਲਿੰਗ ਦੇਖੋ ਜੀ ਕਿੱਡੀ ਸੋਹਣੀ, ਰੈੱਡ ਦੇ ਨਾਲ ਕੰਟਰਾਸਟਿੰਗ ਕਲਰਸ ਕਿੰਨੇ ਸੋਹਣੇ ਪਾਏ ਹੋਏ ਨੇ।
ਬਿਲਕੁਲ ਪਿਓਰ ਹੈਂਡ ਵਰਕ ਦੇ ਉੱਪਰ ਆ ਜੀ। ਹੂੰ ਹੂੰ ਇਹਦਾ ਨਾ ਅਸੀਂ ਸਪੈਸ਼ਲ ਉਹਨਾਂ ਨੇ ਰਿਵਿਊ ਦਿੱਤਾ ਸੀਗਾ ਜੀ, ਅਸੀਂ ਇੰਸਟਾਗ੍ਰਾਮ ਤੇ ਵੀ ਪੋਸਟ ਪਾਈ ਹੋਈ ਹੈ ਉਹਨਾਂ ਦੀ, ਮਤਲਬ ਕਿ ਬਹੁਤ ਜ਼ਿਆਦਾ ਖੁਸ਼ ਹੋਏ ਉਹ।
ਹੂੰ ਹਾਂਜੀ ਹਾਂਜੀ। ਹੂੰ, ਲਵਲੀ।
ਉਹਦੇ ਵੀ ਸਾਨੂੰ ਮਤਲਬ ਇੰਨਾ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਇਸ ਲਹਿੰਗੇ ਨੂੰ ਵੀ ਬਹੁਤ ਪਿਆਰ ਮਿਲਿਆ।
ਹੂੰ ਹੂੰ
ਬਾਕੀ ਨਾ ਸਾਡੀ ਇੱਕ ਚੀਜ਼ ਹੋਰ ਆ ਜੀ, ਸਾਡੇ ਕੋਲੋਂ ਰੈਂਟ ਤੇ ਵੀ ਕੋਈ ਲਹਿੰਗਾ ਲੈ ਸਕਦਾ, ਜੇ ਕਿਸੇ ਨੇ ਬਾਏ ਕਰਨਾ ਬਾਏ ਵੀ ਕਰ ਸਕਦਾ।
ਹੂੰ
ਮੰਨ ਲਓ ਤੁਹਾਨੂੰ ਕੋਈ ਅੱਜ ਕੱਲ੍ਹ ਜਿਵੇਂ ਹੁਣ ਤੁਹਾਨੂੰ ਆਨਲਾਈਨ ਜ਼ਮਾਨਾ, ਹਰੇਕ ਇੰਸਟਾਗ੍ਰਾਮ ਤੇ ਫੋਟੋ ਦੇਖਦਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਫੋਟੋ ਲੈ ਕੇ ਆ ਜਾਓ ਕਿ ਸਾਨੂੰ ਇਦਾਂ ਦਾ ਲਹਿੰਗਾ ਚਾਹੀਦਾ, ਸਾਡੇ ਕਾਰੀਗਰ ਇੰਨੇ ਕੁ ਜ਼ਿਆਦਾ ਐਕਸਪਰਟ ਆ ਕਿ ਤੁਸੀਂ ਉਹ ਫੋਟੋ ਨੂੰ ਹੂਬਹੂ ਤੁਹਾਨੂੰ ਲਹਿੰਗਾ ਬਣਾ ਕੇ ਦੇ ਦੇਣਗੇ ਜੀ।
ਹੂੰ ਹੂੰ ਵਾਓ। ਅੱਛਾ, ਮੈਨੂੰ ਨਾ ਇੱਕ ਚੀਜ਼ ਦੀ ਬੜੀ ਖੁਸ਼ੀ ਹੋਈ ਕਿ ਤੁਸੀਂ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੇ ਹੋ, ਪਰ ਤੁਸੀਂ ਇਸ ਚੀਜ਼ ਦੇ ਵਿੱਚ ਸੰਗ ਨਹੀਂ ਮੰਨੀ ਕਿ ਅਸੀਂ ਇੱਕ ਕੱਪੜੇ ਤੋਂ ਕਿਉਂ ਸਟਾਰਟ ਕਰੀਏ, ਵੀ ਮੈਂ ਸਿੱਧਾ ਸਿੱਧਾ ਵੱਡਾ ਸ਼ੋਰੂਮ ਕਿਉਂ ਨਾ ਖੋਲਾਂ।
ਮੈਮ ਪਤਾ ਕੀ ਗੱਲ, ਹਾਂ ਮੈਂ ਕਰ ਸਕਦਾ ਸੀ, ਮੇਰੇ ਮੇਰੇ ਪਾਪਾ ਸਪੋਰਟ ਕਰਦੇ ਸੀ ਬਿਲਕੁਲ, ਮੈਂ ਉਹਨਾਂ ਨੂੰ ਕਹਿ ਦਿੰਦਾ, ਉਹਨਾਂ ਨੇ ਮੇਰੀ ਹੈਲਪ ਕਰਨੀ ਸੀ, ਪਰ ਕਦੇ ਵੀ ਸਮਾਲ ਮਤਲਬ ਸਟਾਰਟ ਕਰੋ।
ਇਹ ਕੰਮ ਤੁਸੀਂ ਉਦੋਂ ਵੀ ਕਰ ਸਕਦੇ ਸੀ।
ਜੇ ਮੰਨ ਲਓ ਹੁਣ ਆਪਾਂ ਪੌੜੀ ਚੜ੍ਹ ਕੇ ਆਏ ਆ ਉੱਪਰ, ਮੈਂ ਕਹਿੰਦਾ ਮੈਂ ਛਾਲ ਮਾਰ ਕੇ ਪੰਜਵੀਂ ਛੇਵੀਂ ਪੌੜੀ ਤੇ ਜਾਣਾ, ਮੇਰੀ ਲੱਤ ਵੀ ਟੁੱਟ ਸਕਦੀ ਸੀਗੀ, ਟੁੱਟ ਸਕਦੀ ਸੀ ਨਾ ਜੇ ਮੈਂ ਕਹਿਦਾ ਵੀ ਥੱਲੇ ਮੈਂ ਐ ਨਹੀਂ ਉਤਰਨਾ, ਮੈਂ ਤਾਂ ਛਾਲ ਮਾਰੂੰਗਾ ਥੱਲੇ।
ਹੂੰ ਸਹੀ ਗੱਲ ਹੈ। ਬਿਲਕੁਲ ਸਰ।
ਸੋ ਅੱਜ ਮੈਂ ਸਮਾਲ ਸਟਾਰਟ ਕੀਤਾ ਤਾਂ ਮੈਨੂੰ ਕੋਈ ਦਿੱਕਤ ਨਹੀਂ, ਮੈਂ ਫੇਲ ਵੀ ਹੋ ਜਾਊਂਗਾ।
ਹੂੰ
ਮੈਂ ਤਾਂ ਇਹ ਕਹਿਣਾ ਕਿ ਜਿੰਨੀ ਤੁਹਾਡੀ ਉਮਰ ਛੋਟੀ ਆ, ਤੁਸੀਂ ਫੇਲ ਹੋਣਾ ਸ਼ੁਰੂ ਕਰੋ, ਫੇਲ ਹੋ ਜਾਓ, fail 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 fail, ਜਿੱਦੇ ਤੁਸੀਂ ਪਾਸ ਹੋਏ ਤੁਹਾਨੂੰ ਨਜ਼ਾਰਾ ਆ ਜਾਊਗਾ ਵੀ ਕਿਆ ਬਾਤ ਆ ਯਾਰ, ਗੱਲਬਾਤ ਹੋ ਗਈ ਹੈ ਨਾ।
ਹੂੰ ਕਿਆ
ਮੈਨੂੰ ਨਾ ਬੜੀ ਖੁਸ਼ੀ ਹੋਈ, ਮੇਰਾ ਬੇਟਾ ਯੁਵਰਾਜ, ਥੋੜੇ ਦਿਨ ਪਹਿਲਾਂ ਉਹਦੀ ਉਮਰ ਅੱਠ ਸਾਲ ਆ, ਮੈਨੂੰ ਉਦੋਂ ਇੰਨੀ ਖੁਸ਼ੀ ਹੋਈ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਹਾਂਜੀ। ਅੱਛਾ ਜੀ।
ਮੈਨੂੰ ਉਹਦਾ ਵੀ ਪਾਪਾ ਮੇਰੀ ਪਾਕਟ ਮਨੀ ਤਿੰਨ ਹਜ਼ਾਰ ਰੁਪਏ ਹੋ ਗਈ, ਮੈਂ ਸਟਾਰਟਅਪ ਕਰਨਾ ਕੋਈ।
ਅੱਛਾ,
ਹਾਂ, ਮੈਂ ਕਿਹਾ ਯਾਰ ਕਮਾਲ ਹੋ ਗਈ ਵੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਜਦੋਂ ਕੋਈ ਦੋ ਚਾਰ ਸੌ ਰੁਪਇਆ ਪੰਜ ਸੌ ਰੁਪਇਆ ਮਿਲ ਜਾਣਾ, ਹਾਂ ਹਨਾ, ਕੋਈ ਦੋ ਚਾਰ ਸੌ ਪੰਜ ਸੌ ਰੁਪਇਆ ਦੇ ਦੇਣਾ, ਮੈਂ ਆਪਾਂ ਨੂੰ ਹੁੰਦਾ ਸੀ ਵੀ ਯਾਰ ਚੱਲ ਕੇ ਕੁਝ ਖਾ ਪੀ ਕੇ ਆ ਗਏ, ਕੋਈ ਸਮਾਨ ਲੈ ਕੇ ਆਈਏ ਖੇਡਣ ਨੂੰ ਹਨਾ, ਕੋਈ ਟਰੈਕਟਰ ਲੈ ਆਈਏ ਖੇਡਣ ਨੂੰ।
ਉਹ ਦੇਖਦਾ ਨਾ ਆਪਣੇ ਮੰਮਾ ਪਾਪਾ ਨੂੰ ਵੀ ਕਿਵੇਂ ਉਹ ਮਿਹਨਤ ਕਰ ਰਹੇ ਨੇ। ਹਾਂ। ਹੂੰ
ਸੋ ਬੱਚੇ ਇੰਨੇ ਕੁ ਜ਼ਿਆਦਾ ਸਿਆਣੇ ਹੋ ਚੁੱਕੇ ਆ, ਸਟਾਰਟਅਪ ਦੀਆਂ ਗੱਲਾਂ ਕਰਨ ਲੱਗ ਪਿਆ। ਇੰਡੀਆ ਇੱਕ ਦਿਨ ਇਸ ਲੈਵਲ ਤੇ ਪਹੁੰਚੂਗਾ ਕਿ ਵਰਲਡ ਖੜ ਖੜ ਕੇ ਦੇਖੂਗਾ।
ਹੂੰ
ਸਾਡੇ ਮੁੰਡੇ ਸਾਡੀਆਂ ਕੁੜੀਆਂ ਇੰਨੀਆਂ ਮਿਹਨਤੀ ਆ, ਮੈਂ ਤੁਸੀਂ ਸੋਚ ਨਹੀਂ ਸਕਦੇ ਜੀ।
ਹੂੰ
ਇਹਨਾਂ ਨੂੰ ਕੋਈ ਵੀ ਕੰਮ ਦੇ ਦਿਓ, ਇਹਨਾਂ ਨੂੰ ਡਾਇਰੈਕਸ਼ਨ ਦੀ ਲੋੜ ਆ।
ਹੂੰ ਹੂੰ
ਅਸੀਂ ਬੱਚਿਆਂ ਨੂੰ ਡਾਇਰੈਕਸ਼ਨ ਨਹੀਂ ਦੇ ਪਾ ਰਹੇ, ਅਸੀਂ ਸਿਰਫ ਨੌਕਰੀ ਦਿਮਾਗ 'ਚ ਵਾੜਤੀ। ਸਾਡਾ ਮਾਂ ਪਿਓ ਸਕੂਲ ਸਵੇਰ ਥਾਪੀ ਦੇ ਕੇ ਤੋਰਦਾ, ਪੁੱਤ ਜਾ ਤੂੰ ਨੌਕਰੀ ਕਰਨੀ ਆ।
ਕਿਆ ਬਾਤ।
ਉਹ ਯਾਰ ਉਹਨੂੰ ਪੁੱਛ ਤਾਂ ਲਓ ਉਹਨੇ ਕੀ ਕਰਨਾ ਹਨਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤੁਸੀਂ ਆ, ਤੁਹਾਨੂੰ ਹੁਣ ਰਿਪੋਰਟਿੰਗ ਦਾ ਸ਼ੌਂਕ ਆ, ਤੁਸੀਂ ਐਂਕਰਿੰਗ ਦੇ ਵਿੱਚ ਹੋ, ਤੁਸੀਂ ਜਰਨਲਿਸਟ ਹੋ, ਜੇ ਤੁਹਾਨੂੰ ਐਵੇਂ ਧੱਕੇ ਦੇ ਨਾਲ ਆਪਾਂ ਕਹੀਏ ਤੁਸੀਂ ਟੀਚਰ ਬਣੋ ਹਨਾ, ਫਿਰ ਉਹ ਮਜ਼ਾ ਨਹੀਂ ਨਾ ਆਉਂਦਾ ਉਸ ਗੱਲ ਦੇ ਵਿੱਚ।
ਹੂੰ <laughs> ਹਾਂਜੀ, ਸਹੀ ਗੱਲ ਹੈ, ਜਿੱਥੇ ਇੰਟਰਸਟ ਹੀ ਨਾ ਹੋਵੇ। ਬਿਲਕੁਲ ਸਹੀ ਗੱਲ ਹੈ ਜੀ।
ਬੱਚਿਆਂ ਨੂੰ ਉੱਡਣ ਦਿਓ ਯਾਰ, ਯਾਰ ਫੇਲ ਹੋ ਜਾਣਗੇ। ਅਸੀਂ ਕੀ ਕਹਿੰਦੇ ਹੁੰਦੇ ਆ ਕਿ ਜਿੰਨਾ ਕੋਈ ਜਲਦੀ ਫੇਲ ਹੋਊਗਾ, ਉਨਾ ਹੀ ਕਾਮਯਾਬ ਹੋਊਗਾ।
ਹੂੰ ਸਹੀ ਗੱਲ ਹੈ, ਫੇਲਿਅਰ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ। ਜਦੋਂ ਹੁਣ ਤੁਸੀਂ ਦੇਖੋ ਕੇ ਐਫ ਸੀ ਦੀ ਗੱਲ ਆਪਾਂ ਕਰ ਲਈਏ, ਪਝੱਤਰ ਅੱਸੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਉਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ, ਘਰ ਘਰ ਜਾ ਕੇ ਉਹਨਾਂ ਨੇ ਚਿਕਨ ਵੇਚਿਆ ਆਪਦਾ, ਤੇ ਅੱਜ ਉਹ ਕਿੱਥੇ ਆ?
ਹੂੰ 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 ਕਹਿੰਦੇ ਇੱਕ ਹਜ਼ਾਰ, ਮਤਲਬ ਇੱਕ ਹਜ਼ਾਰ ਟਾਈਮ ਉਹ ਮਤਲਬ ਉਹਦੇ ਵਿੱਚ ਫੇਲ ਹੁੰਦੇ ਰਹੇ।
ਹੂੰ ਬਿਲਕੁਲ ਜੀ, ਰਿਜੈਕਸ਼ਨ ਸਭ ਤੋਂ ਵੱਡੀ ਚੀਜ਼ ਆ। ਰਿਜੈਕਸ਼ਨ ਜਿਹਨੂੰ ਲੈਣੀ ਆ ਗਈ, ਉਹ ਕਾਮਯਾਬ ਆ ਜੀ। ਹੁਣ ਕੋਈ ਵੀ, ਮੈਨੂੰ ਕੋਈ ਸੰਗ ਸ਼ਰਮ ਨਹੀਂ ਕਿ ਮੈਨੂੰ ਕਿਤੇ ਮਰਜ਼ੀ ਤੁਸੀਂ ਸੜਕ ਤੇ ਵੀ ਖੜੇ ਕਰ ਦਿਓ, ਮੈਂ ਕਰ ਲੂੰਗਾ।
ਹੂੰ ਬਿਲਕੁਲ,
ਮੇਰੇ 'ਚ ਜਿੰਨਾ ਚਿਰ ਅਸੀਂ ਆਪਦੀ ਕੋਈ ਵੀ ਚੀਜ਼ ਕੋਈ ਵੀ ਚੀਜ਼ ਆਪਾਂ ਜੇ ਆਪਦੇ ਆਪ ਦੀ ਮੰਨ ਲਓ ਉਹ ਹਵਾ 'ਚ ਹੀ ਤੁਰੇ ਫਿਰੀਏ ਕਿ ਸਾਡੇ ਕੋਲੇ ਤਾਂ ਆਹ, ਸਾਡੇ ਕੋਲੇ ਤਾਂ ਉਹ ਆ, ਮਤਲਬ ਕਿ ਤੁਸੀਂ ਜਿਹੜੇ ਆਪਾਂ ਹੁਣ ਸੁਣਿਆ ਕਿ ਉਹ ਕਹਿੰਦੇ ਆ ਕਿ ਜੇ ਤੁਸੀਂ ਜੰਮੇ ਮੰਨ ਲਓ ਗਰੀਬ ਆ ਤਾਂ ਕੋਈ ਗੱਲ ਨਹੀਂ, ਤੁਹਾਡਾ ਕੋਈ ਦੋਸ਼ ਨਹੀਂ, ਪਰ ਮਰੋ ਗਰੀਬ ਨਾ, ਹਨਾ, ਆਪਦੀ ਮਿਹਨਤ ਨਾਲ ਕੁਝ ਬਣਾ ਕੇ ਜਾਓ।
ਉਹ ਕੰਮ ਕਰਨ ਦਾ ਜਜ਼ਬਾ ਹੈ ਨਾ। ਹੂੰ ਜੀ। ਹੂੰ ਹੂੰ True that.
ਸੋ ਮੈਂ ਤਾਂ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਬੁੱਕਸ ਪੜ੍ਹੋ ਯਾਰ। ਜੇ ਤੁਸੀਂ ਆਪਦੇ ਆਲੇ ਦੁਆਲੇ, ਹਨਾ, ਹੁਣ ਆਪਣਾ ਮਾਂ ਪਿਓ ਜਿਸ ਬਿਜ਼ਨਸ ਦੇ ਵਿੱਚ ਆ, ਮੰਨ ਲਓ ਹੁਣ ਖੇਤੀ ਕਰਦਾ ਜਾਂ ਕੋਈ ਵੀ ਕੰਮ ਕਰਦਾ, ਤੁਸੀਂ ਉਹਨਾਂ ਤੋਂ ਉਸ ਚੀਜ਼ ਦੀ ਤਾਂ ਗਾਈਡੈਂਸ ਲੈ ਸਕਦੇ ਹੋ।
ਹੂੰ ਹੂੰ
ਪਰ ਸਾਡੇ ਬੱਚੇ ਕੀ ਗਲ ਗਲਤੀ ਕਰਦੇ ਆ, ਮੰਨ ਲਓ ਹੁਣ ਕਿਸੇ ਨੇ ਜੁਐਲਰੀ ਸ਼ਾਪ ਕਰਨੀ ਆ, ਠੀਕ ਹੈ ਜੀ, ਉਹਦਾ ਮਾਂ ਪਿਓ ਖੇਤੀ ਕਰ ਰਿਹਾ, ਹੁਣ ਉਹ ਆਪਦੇ ਮਾਂ ਪਿਓ ਨੂੰ ਜੁਐਲਰੀ ਸ਼ਾਪ ਦਾ ਪੁੱਛੂਗਾ ਤਾਂ ਉਹ ਫੇਲ ਹੋਊਗਾ ਹੀ, ਉਹਨੂੰ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ।
ਹਾਂਜੀ। ਨਹੀਂ ਪਤਾ।
ਜੇ ਤੁਸੀਂ ਜੁਐਲਰੀ ਸ਼ਾਪ ਕਰਨੀ ਹੈ ਤਾਂ ਕਿਸੇ ਸੁਨਿਆਰੇ ਨੂੰ ਪੁੱਛੋ ਨਾ, ਜੇ ਤੁਸੀਂ ਖੇਤੀ ਕਰਨੀ ਤਾਂ ਜੱਟ ਨੂੰ ਪੁੱਛ ਲਓ ਜਾ ਕੇ, ਜੇ ਤੁਸੀਂ ਕੱਪੜੇ ਦਾ ਕੰਮ ਕਰਨਾ, ਜਿਹੜਾ ਕੱਪੜੇ ਦਾ ਵਪਾਰੀ ਉਹਦੇ ਨਾਲ ਗੱਲ ਤਾਂ ਕਰੋ।
ਸਹੀ ਗੱਲ ਹੈ। ਹੂੰ ਹੂੰ ਉਹਨੂੰ ਪੁੱਛੋ, ਬਿਲਕੁਲ ਸਹੀ ਗੱਲ, ਸਹੀ ਗੱਲ ਹੈ।
ਅਸੀਂ ਕਿਸੇ ਦੇ ਕੋਲੇ ਜਾਣਾ ਹੀ ਨਹੀਂ ਚਾਹੁੰਦੇਗੇ, ਅਸੀਂ ਘਰੇ ਬੈਠੇ ਹੀ ਆਪਦਾ ਮਨ ਘੜਤ ਗੱਲਾਂ ਕਰ ਲੈਂਦੇ ਕਿ ਨਹੀਂ ਯਾਰ ਮੈਂ ਤਾਂ ਐਂ ਕਰ ਲੂੰਗਾ, ਉਹ ਕਰ ਲੂੰਗਾ। ਉਹ ਯਾਰ ਜੇ ਤੁਸੀਂ ਕੋਈ ਬਿਜ਼ਨਸ ਕਰਨਾ, ਵੀਹ ਦੁਕਾਨਾਂ ਤੇ ਧੱਕੇ ਤਾਂ ਖਾਓ, ਜੇ ਦਸਾਂ ਤੇ ਜਾਓਗੇ, ਵੀਹਾਂ ਤੇ ਜਾਓਗੇ, ਕੋਈ ਦੋ ਬੰਦੇ ਤਾਂ ਹੋਣਗੇ ਜਿਹੜੇ ਗੱਲ ਸੁਣ ਲੈਣਗੇ।
ਹੂੰ ਬਿਲਕੁਲ ਸਰ।
ਬਾਕੀ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਜੀ, ਪੰਜਾਬ ਦੇ ਵਿੱਚ ਤੁਸੀਂ ਖੜੇ ਹੋ, ਕਿਸੇ ਕੋਲੇ ਮਰਜ਼ੀ ਚਲੇ ਜਾਓ, ਕੋਈ ਜਵਾਬ ਹੀ ਨਹੀਂ ਦਿੰਦਾਗਾ।
ਵਧੀਆ ਕੰਮ ਕਰੋ, ਲੋਕ ਆਪੇ ਤੁਹਾਡੇ ਕੋਲੇ ਆਉਣਗੇ।
ਹਾਂ ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਸਰ, ਆਪਣਾ ਕੀਮਤੀ ਸਮਾਂ ਦੇਣ ਲਈ ਤੇ ਸਾਨੂੰ ਇੰਨਾ ਵਿਸਤਾਰ ਦੇ ਵਿੱਚ ਆਪਣੇ ਕੰਮ ਬਾਰੇ ਤੇ ਆਪਣੀ ਸਟਰਗਲ ਬਾਰੇ ਦੱਸਣ ਲਈ।
Thank you so much ਜੀ। ਬਿਲਕੁਲ ਜੀ, ਮੈਂ ਬਸ ਲਾਸਟ ਤੇ ਇੱਕ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਕੋਈ ਵੀ ਕੰਮ ਕਰੋ, ਬਸ ਤਾਂ ਦੇ ਕੰਮ ਵੱਡਾ ਛੋਟਾ ਨਹੀਂ, ਬੰਦੇ ਦੀ ਸੋਚ ਵੱਡੀ ਛੋਟੀ ਆ, ਹਨਾ, ਤੇ ਉਹੀ ਆ, ਤੁਸੀਂ ਸੋਚ ਵੱਡੀ ਰੱਖੋ, ਜੋ ਕੁਝ ਕਰਨਾ ਪਹਿਲਾਂ ਆਪਦੇ ਦਿਮਾਗ 'ਚ ਬਣਾ ਲਓ।
ਧੰਨਵਾਦ। ਸੋਚ ਹੈ ਵੱਡੀ ਛੋਟੀ। ਹਾਂਜੀ ਹਾਂਜੀ।
ਜੇ ਕਿਸੇ ਨੇ ਫੈਨ ਬਣਾਇਆ, ਪਹਿਲਾਂ ਆਪਦੇ ਦਿਮਾਗ 'ਚ ਬਣਾਇਆ, ਜਹਾਜ਼ ਬਣਾਇਆ, ਆਪਦੇ ਦਿਮਾਗ 'ਚ ਬਣਾਇਆ। ਜੋ ਤੁਸੀਂ ਬਿਜ਼ਨਸ ਕਰਨਾ, ਪਹਿਲਾਂ ਇਮੇਜੀਨੇਸ਼ਨ ਬਣਾਓ, ਫਿਰ ਕੰਮ ਕਰੋ, ਤੁਹਾਨੂੰ ਤਰੱਕੀ ਜ਼ਰੂਰ ਮਿਲੂਗੀ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।